ਤੁਸੀਂ ਸੁਣ ਰਹੇ ਹੋ ਨਾਨਕ ਸਿੰਘ ਦਾ ਨਾਵਲ ਗਰੀਬ ਦੀ ਦੁਨੀਆਂ, ਅੰਕ 17ਵਾਂ। ਜਿੰਨਾ ਚਿਰ ਤਾਂ ਪਿਕਟਿੰਗ ਉੱਤੇ ਕਮਰ ਮੌਜੂਦ ਰਿਹਾ, ਕਿਸੇ ਕਿਸਮ ਦਾ ਰੌਲਾ ਰੱਪਾ ਨਾ ਪਿਆ। ਸਾਰੇ ਮਜ਼ਦੂਰ ਕਾਰਖਾਨੇ ਦੀ ਗਰਾਊਂਡ ਵਿੱਚ ਧਰਨਾ ਮਾਰੀ ਬੈਠੇ ਨਾਅਰੇ ਲਾਉਂਦੇ ਰਹੇ, ਪਰ ਜਦ ਗਰਮੀ ਨਾਲ ਘਬਰਾ ਕੇ ਕਮਰ ਬੇਹੋਸ਼ ਹੋ ਗਿਆ ਤੇ ਉਸ ਨੂੰ ਚੁੱਕ ਕੇ ਘਰ ਪਹੁੰਚਾਇਆ ਗਿਆ ਤਾਂ ਪਿੱਛੋਂ ਹਜੂਮ ਦੀ ਹਾਲਤ ਬੇਕਾਬੂ ਹੋਣੀ ਸ਼ੁਰੂ ਹੋ ਗਈ। ਖੱਪਖਾਨੇ ਨੂੰ ਸੁਣ ਕੇ ਮੈਨੇਜਰ, ਜਿਸ ਦਾ ਮਕਾਨ ਕਾਰਖਾਨੇ ਦੀ ਬਾਊਂਡਰੀ ਅੰਦਰ ਸੀ, ਚੁਬਾਰੇ ਦਾ ਬੂਹਾ ਖੋਲ੍ਹ ਕੇ ਉਹਨਾਂ ਵੱਲ ਝਾਕਿਆ। ਜਦ ਮਜ਼ਦੂਰਾਂ ਨੇ ਉਸ ਵੱਲ ਤੱਕਿਆ ਤਾਂ ਮੈਨੇਜਰ ਨੇ ਹੱਥ ਦੇ ਇਸ਼ਾਰੇ ਨਾਲ ਉਹਨਾਂ ਨੂੰ ਆਪਣੀ ਵੱਲ ਸੱਦਿਆ। ਸਾਰੀ ਭੀੜ ਉਸ ਦੀ ਬਾਰੀ ਹੇਠ ਜਾ ਇਕੱਠੀ ਹੋਈ। ਸਭ ਦੇ ਦਿਲਾਂ ਵਿੱਚ ਆਸ ਦੀ ਰੌਂ ਫਿਰ ਗਈ ਕਿ ਖ਼ਬਰੇ ਮੈਨੇਜਰ ਦੇ ਮਨ ਮਿਹਰ ਪਈ ਹੈ ਜਾਂ ਰਾਏ ਸਾਹਿਬ ਨੇ ਹੀ ਫੋਨ ਵਿੱਚ ਕੋਈ ਠੰਢ ਪਾਉਣ ਵਾਲਾ ਸੁਨੇਹਾ ਦੇ ਘੱਲਿਆ ਹੋਵੇ। ਸਾਰੇ ਗਿੱਚੀਆਂ ਉਤਾਂਹ ਚੁੱਕੀ ਖੜ੍ਹੇ ਸਨ ਜਦ ਮੈਨੇਜਰ ਨੇ ਇਸ ਤਰ੍ਹਾਂ ਲਲਕਾਰਨਾ ਸ਼ੁਰੂ ਕੀਤਾ, ਦੇਖੋ, ਮੈਂ ਤੁਹਾਨੂੰ ਕਹਿੰਦਾ ਹਾਂ, ਚੁੱਪਚਾਪ ਆਪੋ ਆਪਣੇ ਘਰੀਂ ਚਲੇ ਜਾਓ, ਨਹੀਂ ਤੇ ਯਾਦ ਰੱਖੋ ਇੱਕ ਇੱਕ ਨੂੰ ਫੜ ਕੇ ਇਸ ਬਦਮਾਸ਼ੀ ਦੀ ਸਜ਼ਾ ਦਿੱਤੀ ਜਾਏਗੀ। ਮੈਨੇਜਰ ਦੇ ਇਹਨਾਂ ਵਾਕਾਂ ਨੇ ਸਾਰੀਆਂ ਉਮੀਦਾਂ ਤੇ ਪਾਣੀ ਫੇਰ ਦਿੱਤਾ। ਧੁਖਦੀ ਅੱਗ ਨੂੰ ਇਹ ਵਾਕ ਹਵਾ ਦਾ ਝੋਕਾ ਬਣ ਕੇ ਭੜਕਾ ਗਏ। ਛਾਤੀਆਂ ਵਿੱਚੋਂ ਦਿਲ ਗਿੱਠ-ਗਿੱਠ ਉਤਾਂਹ ਉੱਠਣ ਲੱਗੇ। ਭੁੱਖ, ਤਰੇਹ, ਗਰਮੀ ਤੇ ਨਿਰਾਸ਼ਤਾ ਦੇ ਸਤਾਏ ਹੋਏ ਮਜ਼ਦੂਰਾਂ ਦੇ ਸਬਰ ਨੂੰ ਮੈਨੇਜਰ ਦੇ ਵਾਕਾਂ ਨੇ ਬੇਕਾਬੂ ਕਰ ਦਿੱਤਾ। ਉੱਤਰ ਵਿੱਚ ਹਵੇਲੀ ਦਾ ਇੱਕ ਮਜ਼ਦੂਰ ਚਿੱਲਾਇਆ, ਕਿਹੜੇ ਘਰਾਂ 'ਚ ਜਾਈਏ ਬਾਬੂ ਸਾਹਿਬ? ਘਰ ਤਾਂ ਸਾਡੇ ਤੁਸਾਂ ਪਹਿਲਾਂ ਹੀ ਖੋਹ ਲਏ ਨੇ, ਖਾਨਾ ਬਦੋਸ਼ ਬਣਾ ਦਿੱਤਾ ਏ ਸਾਨੂੰ। ਉੱਤਰ ਆਇਆ, ਉਹ ਘਰ ਤੁਹਾਡੇ ਪਿਓ ਦੇ ਸਨ? ਮਾਲਕਾਂ ਦੇ ਸਨ, ਉਹਨਾਂ ਵਿਹਲੇ ਕਰਵਾ ਲਏ, ਤੁਸੀਂ ਕੀ ਲੱਗਦੇ ਜੇ ਘਰਾਂ ਦੇ? ਇਧਰੋਂ ਇੱਕ ਹੋਰ ਬੋਲਿਆ, ਵੇਖੋ ਬਾਬੂ ਜੀ, ਫੱਟਾਂ ਤੇ ਲੂਣ ਨਾ ਛਿੜਕੋ, ਗਰੀਬ ਦੀ ਆਹ ਬੁਰੀ ਹੁੰਦੀ ਜੇ, ਖੁਦੀ ਖੁਦਾ ਦਾ ਵੈਰ ਹੁੰਦਾ ਏ। ਜਾਓ ਜਾਓ, ਬਕਵਾਸ ਨਾ ਕਰੋ, ਹੁਣੇ ਦੋ ਸਿਪਾਹੀ ਆ ਗਏ ਤਾਂ ਸਾਰੇ ਅੱਗੇ ਲੱਗ ਕੇ ਭੱਜ ਉੱਠੋਗੇ। ਤੇ ਰਮਾਨ ਵੀ ਕੱਢ ਲਓ ਬਾਬੂ ਜੀ, ਸੰਗਦੇ ਕਿਉਂ ਜੇ? ਕਿਸੇ ਨੇ ਵਿੱਚੋਂ ਕਿਹਾ। ਇੱਕ ਹੋਰ ਬੋਲਿਆ, ਤੇ ਬੱਚੂ ਤੂੰ ਵੀ ਫੇਰ ਚੁਬਾਰਿਆਂ ਵਿੱਚ ਨਾ ਬਹੇਂਗਾ, ਤੈਨੂੰ ਵੀ। ਇੱਕ ਦੂਸਰੇ ਸਿਆਣੇ ਨੇ ਬੋਲਣ ਵਾਲੇ ਦੇ ਮੂੰਹ ਅੱਗੇ ਹੱਥ ਦੇ ਕੇ ਰੋਕ ਦਿੱਤਾ, ਪਰ ਉੱਤੋਂ ਆਏ ਇੱਕ ਹੋਰ ਵਾਕ, ਚੁੱਪ ਰਹੋ ਬੇਵਕੂਫ, ਨੇ ਕਈ ਹੋਰ ਜ਼ੁਬਾਨਾਂ ਉਸ ਤੋਂ ਤੇਜ਼ ਤਰਾਰ ਕਰ ਦਿੱਤੀਆਂ। ਮੈਨੇਜਰ ਦੇ ਵਾਕ ਦਾ ਪਹਿਲਾ ਹਿੱਸਾ ਚੁੱਪ ਰਹੋ ਤਾਂ ਥੋੜ੍ਹਿਆਂ ਦੇ ਹੀ ਕੰਨੀਂ ਪਿਆ, ਪਰ ਛੇਕੜਲਾ ਹਿੱਸਾ ਬੇਵਕੂਫ, ਜਿਸ ਨੂੰ ਸ਼ਾਇਦ ਮੈਨੇਜਰ ਨੇ ਗਲੇ ਦਾ ਜ਼ੋਰ ਲਾ ਕੇ ਉਚਾਰਿਆ ਸੀ, ਸਭ ਨੇ ਸੁਣਿਆ। ਇਹੋ ਕਾਰਨ ਸੀ ਕਿ ਮੈਨੇਜਰ ਦੇ ਇਸ ਇੱਕ ਵਚਨ ਦੇ ਰੂਪ ਵਿੱਚ ਕਹੇ ਵਾਕ ਅੰਸ਼ ਨੂੰ ਬਹੁਵਚਨੀ ਸਮਝਿਆ ਗਿਆ। ਅਸੀਂ ਕਿ ਤੇਰਾ ਉੱਤਰ ਖਾਂ ਹੇਠਾਂ ਤੇਰੀ ਬੋਟੀ ਬੋਟੀ ਨਾ ਵੰਡ ਲਈ ਤੇ ਆ ਗਿਆ ਈ ਵੱਡਾ ਲਾਟੀਕੀਨ ਦਾ। ਸੈਂਕੜੇ ਜ਼ਬਾਨਾਂ ਇਹੋ ਜਿਹੇ ਵਾਕ ਬੋਲਣ ਲੱਗੀਆਂ। ਹਾਲਤ ਵਿਗੜਦੀ ਵੇਖ ਕੇ ਮੈਨੇਜਰ ਨੇ ਠਾਹ ਕਰਕੇ ਬਾਰੀ ਬੰਦ ਕਰ ਲਈ। ਜੇ ਖੜੋਤਾ ਰਹਿੰਦਾ ਤਾਂ ਖ਼ਬਰੇ ਮਜ਼ਦੂਰਾਂ ਦਾ ਦਲ ਬੇਕਾਬੂ ਨਾ ਹੀ ਹੁੰਦਾ, ਪਰ ਜਿਉਂ ਹੀ ਉਸਨੇ ਬਾਰੀ ਬੰਦ ਕੀਤੀ ਕਿ ਸਭ ਦੇ ਸਿਰਾਂ ਤੇ ਵਹਿਸ਼ਤ ਸਵਾਰ ਹੋ ਗਈ। ਇੱਟ, ਪੱਥਰ, ਢੀਮ, ਸੋਟਾ, ਲੱਕੜੀ ਜੋ ਜਿਸ ਦੇ ਹੱਥ ਆਇਆ ਚੁੱਕ ਕੇ ਦੇ ਮਾਰ ਦੇ ਮਾਰ ਸ਼ੁਰੂ ਹੋ ਗਈ। ਪਲ ਦੀ ਪਲ ਵਿੱਚ ਬਾਰੀਆਂ, ਝਰਨੇ ਭੁਗੜੀ ਹੋ ਗਏ। ਇੱਧਰੋਂ ਹਟ ਕੇ ਹਜੂਮ ਵਰਕਸ਼ਾਪ ਵੱਲ ਵਧਿਆ ਤੇ ਉੱਥੇ ਜਾ ਕੇ ਸਭ ਸ਼ੀਸ਼ੇ ਦੀਆਂ ਦੀਵਾਰਾਂ ਚਕਨਾਚੂਰ ਕਰ ਦਿੱਤੀਆਂ। ਸਭ ਕੁਝ ਪਲ ਝੱਲ ਵਿੱਚ ਹੋ ਗਿਆ। ਕਾਰਖਾਨਿਓਂ ਬਾਹਰ ਦੂਰ ਤੌੜੀ ਹੱਲਾ ਗੁੱਲਾ ਮਚ ਗਿਆ। ਤਾਰਾਂ ਤੇ ਟੈਲੀਫੋਨ ਖੜਕਣ ਲੱਗੇ। ਇੱਧਰ ਹਜੂਮ ਵਿੱਚ ਆਵਾਜ਼ਾਂ ਸੁਣਾਈ ਦੇਣ ਲੱਗੀਆਂ, ਅੱਗ ਲਾ ਦਿਓ, ਫੂਕ ਦਿਓ ਕਾਰਖਾਨੇ ਨੂੰ, ਇੱਟ ਨਾਲ ਇੱਟ ਭੜਾ ਦਿਓ, ਮਿਸਾਲ ਬਣਾ ਦਿਓ। ਐਨ ਮੁਮਕਿਨ ਸੀ ਕਿ ਇਹ ਸਭ ਕੁਝ ਅਮਲੀ ਜਾਮਾ ਧਾਰ ਲੈਂਦਾ ਜੇ ਉੱਧਰੋਂ ਪੁਲਿਸ ਦੀ ਗਾਰਦ ਆ ਕੇ ਘੇਰਾ ਨਾ ਪਾ ਲੈਂਦੀ। ਕੜ-ਕੜ ਕਰਦੀ ਪੁਲਿਸ ਦੀ ਡਾਂਗ ਫਿਰਨ ਲੱਗੀ। ਜਿੱਧਰ ਕਿਸੇ ਨੂੰ ਰਾਹ ਲੱਭਾ ਉੱਠ ਨੱਸਿਆ। ਜਿਹੜੇ ਮੂਹਰੇ ਹੋ ਕੇ ਦੂਸਰਿਆਂ ਨੂੰ ਹੱਲਾਸ਼ੇਰੀ ਦੇ ਰਹੇ ਸਨ, ਪੁਲਿਸ ਨੇ ਹਿਰਾਸਤ ਵਿੱਚ ਕਰ ਲਏ। ਬਹੁਤ ਸਾਰੇ ਜ਼ਖਮੀ ਹੋਏ ਤੇ ਬਾਕੀ ਸਭ ਨੱਠ ਭੱਜ ਗਏ। ਵੇਖਣ ਵਾਲਿਆਂ ਦੀ ਭੀੜ ਪੈਰੋਂ ਪੈਰ ਵੱਧਦੀ ਜਾ ਰਹੀ ਸੀ। ਅੰਕ 18ਵਾਂ। ਰਾਏ ਸਾਹਿਬ ਆਪਣੇ ਕਮਰੇ ਵਿੱਚ ਕਾਹਲੇ-ਕਾਹਲੇ ਕਦਮ ਪੁੱਟਦੇ ਹੋਏ ਦੋਵੇਂ ਹੱਥ ਪਿੱਠ ਵੱਲ ਨੂੰ ਕੀਤੀ ਇੱਧਰੋਂ ਉੱਧਰ ਤੇ ਉੱਧਰੋਂ ਇੱਧਰ ਚੱਕਰ ਕੱਟ ਰਹੇ ਸਨ। ਉਹਨਾਂ ਦੇ ਸਾਹਮਣੇ ਕੁਰਸੀ ਉੱਤੇ ਉਦਾਸ ਮੂੰਹ ਕਰੀ ਬਲਦੇਵ ਬੈਠਾ ਸੀ। ਤੁਰਦੇ-ਤੁਰਦੇ ਉਹ ਬਲਦੇਵ ਦੇ ਸਾਹਮਣੇ ਤਣ ਕੇ ਖਲੋ ਗਏ ਤੇ ਇੰਜਨ ਦੀ ਸਟੀਮ ਵਾਂਗ ਉਹਨਾਂ ਦੇ ਮੂੰਹੋਂ ਨਿਕਲਿਆ, "ਕਮਬਖ਼ਤ, ਨਲਾਇਕ, ਤੈਨੂੰ ਸ਼ਰਮ ਆਉਣੀ ਚਾਹੀਦੀ ਏ। ਮੇਰਾ ਪੁੱਤਰ ਹੋ ਕੇ ਮੇਰੇ ਖਿਲਾਫ ਬਗਾਵਤ! ਇਹ ਤੇਰੀ ਸ਼ਹਿ ਦਾ ਨਤੀਜਾ ਏ ਕਿ ਉਹਨਾਂ ਨੇ ਮਿੱਲ ਦੀ ਹਜ਼ਾਰਾਂ ਦੀ ਪ੍ਰਾਪਰਟੀ ਬਰਬਾਦ ਕਰ ਦਿੱਤੀ ਏ।" ਸਿਰ ਚੁੱਕ ਕੇ ਬਲਦੇਵ ਬੋਲਿਆ, "ਪਾਪਾ ਜੀ, ਮੇਰੀ ਸ਼ਹਿ ਦਾ ਨਹੀਂ, ਇਹ ਤੁਹਾਡੇ ਤਸ਼ੱਦਦ ਦਾ ਨਤੀਜਾ ਏ ਜਾਂ ਤੁਹਾਡੇ ਮੈਨੇਜਰ ਦੇ ਵਰਤਾਓ ਦਾ। ਮੈਂ ਸਭ ਕੁਝ ਸੁਣ ਚੁੱਕਾ ਵਾਂ।" ਉਸ ਦੀ ਗੱਲ ਵੱਲ ਬਿਨਾਂ ਧਿਆਨ ਕੀਤਿਆਂ ਰਾਏ ਸਾਹਿਬ ਬੋਲੀ ਗਏ, "ਤੈਨੂੰ ਕੀ ਹੱਕ ਸੀ ਜੰਦਰੇ ਤੋੜਨ ਦਾ, ਜਦ ਕਿ ਉਹ ਮੇਰੇ ਆਰਡਰ ਨਾਲ ਲਾਏ ਗਏ ਸਨ? ਤੂੰ ਕੱਲ੍ਹ ਦਾ ਛੋਕਰਾ ਮੇਰੇ ਨਾਲੋਂ ਜ਼ਿਆਦਾ ਅਕਲ ਰੱਖਦਾ ਸੈਂ?" ਬਲਦੇਵ ਨੇ ਸਿਰ ਨੀਵਾਂ ਕਰੀ ਰੱਖਿਆ, ਕੋਈ ਉੱਤਰ ਨਾ ਦਿੱਤਾ। ਰਾਏ ਸਾਹਿਬ ਫਿਰ ਵਰੇ, "ਜਾਣਨਾ ਏ ਤੇਰੀ ਇਸ ਬੇਹੂਦਗੀ ਦਾ ਕੀ ਨਤੀਜਾ ਹੋਵੇਗਾ?" ਜਾਣਨ ਲਈ ਬਲਦੇਵ ਨੇ ਉਤਾਂਹ ਤੱਕਿਆ। "ਮੈਂ ਤੈਨੂੰ ਜਾਇਦਾਦ ਤੋਂ ਬੇਦਖਲ ਕਰ ਦਿਆਂਗਾ, ਤੈਨੂੰ ਕੌਡੀ-ਕੌਡੀ ਦਾ ਮੁਹਤਾਜ ਕਰ ਦਿਆਂਗਾ।" ਐਤਕੀਂ ਬਲਦੇਵ ਦੀ ਅਣਖ ਨੇ ਸ਼ਾਇਦ ਉਸ ਨੂੰ ਟੁੰਬਿਆ। "ਪਾਪਾ ਜੀ, ਜਾਇਦਾਦ ਪਿੱਛੇ ਮੈਂ ਆਪਣੇ ਜ਼ਮੀਰ ਦਾ ਖੂਨ ਨਹੀਂ ਕਰ ਸਕਦਾ। ਮੇਰੇ ਸੀਨੇ ਵਿੱਚ ਵੀ ਇਨਸਾਨਾਂ ਵਾਲਾ ਦਿਲ ਹੈ। ਹਵੇਲੀ ਦੇ ਜਿਨ੍ਹਾਂ ਲੋਕਾਂ ਨੂੰ ਤੁਸਾਂ ਤਪਦੀਆਂ ਧੁੱਪਾਂ ਵਿੱਚ ਬਾਹਰ ਕਢਵਾ ਦਿੱਤਾ ਸੀ, ਉਹਨਾਂ ਦੀ ਹਾਲਤ ਵੇਖ ਕੇ ਮੇਰਾ ਦਿਲ ਪਾਟ ਗਿਆ ਏ। ਇੱਕ ਲੜਕੀ ਨੂੰ ਮੈਂ ਵੇਖਿਆ ਜਿਸ ਦੀ ਸਖਤ ਬੁਖਾਰ ਦੀ ਹਾਲਤ ਵਿੱਚ ਮਕਾਨ ਚੋਂ ਕੱਢ ਕੇ ਬਾਹਰ ਸੁੱਟ ਦਿੱਤੀ ਗਈ ਸੀ ਤੇ ਉਹ ਸੜਦੀ ਧੁੱਪ ਵਿੱਚ ਮੌਤ ਨਾਲ ਘੁਲ ਰਹੀ ਸੀ। ਇਹ ਜ਼ੁਲਮ ਮੈਂ ਕਿਸੇ ਹਾਲਤ ਵਿੱਚ ਵੀ ਬਰਦਾਸ਼ਤ ਨਹੀਂ ਕਰ ਸਕਦਾ, ਭਾਵੇਂ ਇਸ ਦੇ ਬਦਲੇ ਮੈਨੂੰ ਕੁਝ ਵੀ ਬਰਦਾਸ਼ਤ ਕਰਨਾ ਪਵੇ।" "ਓ ਬੇਅਕਲ, ਤੂੰ ਹਜੇ ਕੱਲ੍ਹ ਦਾ ਬੱਚਾ ਏਂ, ਤੈਨੂੰ ਨਹੀਂ ਪਤਾ ਇਹ ਲੋਕ ਜੁੱਤੀਆਂ ਨਾਲ ਹੀ ਕਾਬੂ ਆਉਂਦੇ ਨੇ," ਰਾਏ ਸਾਹਿਬ ਨੇ ਫੁੰਕਾਰਦਿਆਂ ਕਿਹਾ। "ਪਰ ਪਾਪਾ ਜੀ, ਉਹ ਤੇ ਸਗੋਂ ਦਿਨੋਂ-ਦਿਨ ਬੇਕਾਬੂ ਹੁੰਦੇ ਜਾ ਰਹੇ ਨੇ ਤੁਹਾਡੀ ਜੁੱਤੀ ਅੱਗੇ।" ਰਾਏ ਸਾਹਿਬ ਕੜਕੇ, "ਚੁੱਪ ਰਹਿ ਬੇਹਯਾ, ਤੂੰ ਕਿੱਥੋਂ ਆ ਗਿਆ ਏਂ ਵੱਡਾ ਅਕਲ? ਮੈਨੂੰ ਮੱਤਾਂ ਸਿਖਾਣ ਤੁਰਿਆ ਏਂ, ਦੂਰ ਹੋ ਜਾ ਮੇਰੀਆਂ ਅੱਖਾਂ ਚੋਂ, ਮੇਰੀਆਂ ਅੱਖਾਂ ਅੱਗੋਂ।" "ਚਲਾ ਜਾਵਾਂਗਾ ਪਾਪਾ ਜੀ, ਜੇ ਕਹੋਗੇ ਤਾਂ ਮੁੜ ਕੇ ਤੁਹਾਨੂੰ ਮੂੰਹ ਨਹੀਂ ਦਿਖਾਵਾਂਗਾ, ਪਰ ਮੇਰੀ ਇਹ ਗੱਲ ਜ਼ਰੂਰ ਮੰਨੋ ਜਿਹੜੀ ਮੈਂ ਤੁਹਾਨੂੰ ਕਹੀ ਹੈ। ਉਹਨਾਂ ਦੀਆਂ ਤਨਖਾਹਾਂ ਗੋਇਆ ਮੈਂ ਉਹਨਾਂ ਅੱਗੇ ਝੁਕ ਜਾਵਾਂ? ਤੂੰ ਤਨਖਾਹਾਂ ਨੂੰ ਰੋਨਾ ਹੈ, ਮੈਂ ਉਹਨਾਂ ਕੋਲੋਂ ਮਿੱਲ ਬੰਦ ਰਹਿਣ ਦਾ ਤੇ ਬਿਲਡਿੰਗ ਨੂੰ ਨੁਕਸਾਨ ਪਹੁੰਚਾਉਣ ਦਾ ਕੁੱਲ ਹਰਜ਼ਾਨਾ ਕੌਡੀ-ਕੌਡੀ ਵਸੂਲ ਨਾ ਕੀਤਾ ਤਾਂ ਮੇਰਾ ਨਾਂ ਵਟਾ ਛੱਡੀਂ। ਤੇ ਜਿਨ੍ਹਾਂ ਨੂੰ ਤੂੰ ਕੋਠੜੀਆਂ ਵਿੱਚ ਦਾਖਲ ਕਰਾ ਆਇਆ ਏਂ, ਅੱਜ ਸ਼ਾਮ ਤੋਂ ਪਹਿਲਾਂ ਹੀ ਤੂੰ ਵੇਖੇਂਗਾ ਉਹਨਾਂ ਦਾ ਕੁੱਲ ਲੱਟ ਪੱਟਾ ਕੋਠੜੀਆਂ 'ਚੋਂ ਨਹੀਂ, ਹਵੇਲੀ 'ਚੋਂ ਬਾਹਰ ਸੜਕ ਤੇ ਸੁਟਵਾ ਕੇ ਹਵੇਲੀ ਨੂੰ ਜੰਦਰਾ ਮਰਵਾ ਦਿਆਂਗਾ। ਬਲਦੇਵ ਦੇ ਚਿਹਰੇ ਤੇ ਆ ਰਹੀ ਲਾਲੀ ਤੇ ਸਰੀਰ ਦੀ ਕੰਬਣੀ ਦੱਸਦੀ ਸੀ ਕਿ ਉਸ ਦੇ ਅੰਦਰ ਕੋਈ ਭਿਆਨਕ ਭੌਜਲ ਮੱਚਿਆ ਹੋਇਆ ਹੈ। ਉਹ ਭਰੀ ਹੋਈ ਛਾਤੀ ਦੀ ਹਵਾੜ ਕੱਢਦਾ ਹੋਇਆ ਬੋਲਿਆ, ਪਾਪਾ ਜੀ, ਤੁਸੀਂ ਉਹਨਾਂ ਨੂੰ ਨਹੀਂ ਕੱਢ ਸਕਦੇ। ਪੁੱਤਰ ਦੀ ਗੁਸਤਾਖੀ ਅੱਜ ਤੋਂ ਪਹਿਲਾਂ ਰਾਏ ਸਾਹਿਬ ਨੇ ਕਦੀ ਨਹੀਂ ਸੀ ਵੇਖੀ। ਕ੍ਰੋਧ ਨੇ ਉਹਨਾਂ ਦੇ ਦਿਮਾਗ ਨੂੰ ਭੱਠੀ ਬਣਾ ਦਿੱਤਾ। ਅੱਧ ਮੋਏ ਸੱਪ ਵਾਂਗ ਵਿਸ ਘੋਲਦੇ ਹੋਏ ਬੋਲੇ, ਹੁਣੇ ਥੋੜ੍ਹੀ ਦੇਰ ਤੱਕ ਵੇਖ ਲਵੇਂਗਾ, ਤੇਰੇ ਵਰਗੇ ਕੁਪੁੱਤਰ ਨਾਲੋਂ ਤਾਂ ਮੈਂ ਔਂਤਰ ਚੰਗਾ ਸਾਂ। ਚਲਾ ਜਾ ਬੇਗੈਰਤਾ, ਦੂਰ ਹੋ ਜਾ ਮੇਰੇ ਸਾਹਮਣਿਓਂ, ਕਿਉਂ ਮੇਰੇ ਜ਼ਖਮਾਂ ਤੇ ਲੂਣ ਛਿੜਕਣਾ ਏ? ਬਹੁਤ ਅੱਛਾ ਪਾਪਾ ਜੀ, ਪਰ ਯਾਦ ਰੱਖਣਾ ਜੇ ਤੁਸਾਂ ਦੁਬਾਰਾ ਹਵੇਲੀ ਦੇ ਮਜ਼ਦੂਰਾਂ ਨਾਲ ਛੇੜਛਾੜ ਕੀਤੀ ਤਾਂ। ਤੇ ਇਸ ਤੋਂ ਪਹਿਲਾਂ ਹੀ ਕਿ ਬਲਦੇਵ ਆਪਣੀ ਗੱਲ ਪੂਰੀ ਕਰਦਾ, ਤਾੜ ਕਰਦੀ ਇੱਕ ਚਪੇੜ ਨੇ ਉਸ ਦਾ ਮੂੰਹ ਬੰਦ ਕਰ ਦਿੱਤਾ। ਇੱਕ ਵਾਰੀ ਫੇਰ ਉਸ ਦੀ ਜ਼ੁਬਾਨ ਖੁੱਲਣ ਲੱਗੀ ਸੀ ਕਿ ਰਾਏ ਸਾਹਿਬ ਦੇ ਬੂਟ ਦੀ ਠੋਕਰ ਨੇ ਇਹ ਮਾਮਲਾ ਨਿਪਟਾ ਦਿੱਤਾ। ਬਲਦੇਵ ਉੱਥੇ ਹੋਰ ਨਾ ਠਹਿਰਿਆ। ਉਹ ਕੋਠੀਓਂ ਬਾਹਰ ਤੁਰਿਆ ਜਾ ਰਿਹਾ ਸੀ। ਉਸ ਦੀਆਂ ਅੱਖਾਂ ਵਿੱਚ ਅੱਥਰੂ ਸਨ ਤੇ ਦਿਲ ਵਿੱਚ ਇਤਨੇ ਤੂਫਾਨ ਕਿ ਜਿਨ੍ਹਾਂ ਦਾ ਭਾਰ ਚੁੱਕਣਾ ਉਸ ਲਈ ਔਖਾ ਹੋ ਰਿਹਾ ਸੀ। ਕਿੱਧਰ ਚਲਾ ਗਿਆ ਰਾਏ ਸਾਹਿਬ ਨੂੰ ਇਸ ਦਾ ਫਿਕਰ ਨਹੀਂ ਸੀ। ਉਹ ਆਪਣੀ ਧੁਨ ਵਿੱਚ ਮਸਤ ਸਨ। ਉਹਨਾਂ ਝਟਪਟ ਟੈਲੀਫੋਨ ਦਾ ਰਿਸੀਵਰ ਚੁੱਕਿਆ। ਹੈਲੋ ਮਿਸਟਰ ਈਸ਼ਰਦਾਸ, ਜਲਦੀ ਹਵੇਲੀ ਵਿੱਚ ਆਓ। ਹਾਂ ਹਾਂ, ਹਵੇਲੀ ਵਿੱਚ। ਕੀ ਕਿਹਾ ਈ? ਕਿਸ ਕੰਮ ਲਈ? ਇਸ ਲਈ ਕਿ ਸਭ ਕਮਰੇ ਖਾਲੀ ਕਰਾ ਕੇ, ਮੈਨੂੰ ਪਤਾ ਏ ਤੂੰ ਕਰਾਏ ਸਨ, ਪਰ ਨਲਾਇਕ ਬਲਦੇਵ ਨੇ ਫਿਰ ਉਹਨਾਂ ਲੋਕਾਂ ਨੂੰ ਸਮਾਨ ਅੰਦਰ ਰੱਖਣ ਦੀ ਇਜਾਜ਼ਤ ਦੇ ਦਿੱਤੀ। ਹਾਂ, ਹੁਣੇ ਤੇ ਝਟਪਟ ਆਓ। ਹਾਂ, ਹੁਣੇ ਤੇ ਝਟਪਟ ਜਾਓ। ਆਹੋ, ਆਦਮੀ ਜਿੰਨੇ ਹੋ ਸਕੇ ਨਾਲ ਲੈ ਜਾਓ। ਤੇ ਸੁਣੋ, ਬੇਸ਼ੱਕ 10-20 ਮਜ਼ਦੂਰ ਵੀ ਲਾ ਲੈਣੇ, ਪਰ ਸਭ ਸਮਾਨ ਕਢਾ ਕੇ ਹਵੇਲੀ ਤੋਂ ਬਾਹਰ ਸੜਕ ਤੇ ਸੁੱਟ ਦੇਣਾ। ਹਾਂ ਹਾਂ, ਸੜਕ ਤੇ ਆਪੇ ਸਾਂਭਦੇ ਫਿਰਨਗੇ। ਤੇ ਹਵੇਲੀ ਦਾ ਫਾਟਕ ਬੰਦ ਕਰਕੇ ਮਜ਼ਬੂਤ ਤਾਲਾ ਮਾਰ ਦੇਣਾ। ਬਸ ਇਹ ਕੰਮ ਹੋ ਚੁੱਕਣ ਤੋਂ ਬਾਅਦ ਫੋਨ ਕਰ ਦੇਣਾ। ਰਾਏ ਸਾਹਿਬ ਨੇ ਰਿਸੀਵਰ ਹੱਥੋਂ ਰੱਖਿਆ ਹੀ ਸੀ ਕਿ ਚਪੜਾਸੀ ਨੇ ਆ ਕੇ ਦੱਸਿਆ ਕਿ ਮੁਲਾਕਾਤੀ ਕਮਰੇ ਵਿੱਚ ਕੁਝ ਸੱਜਣ ਬੈਠੇ ਹਨ। ਉਸਨੇ ਕੁਝ ਪਲ ਵਿਜ਼ਿਟਿੰਗ ਕਾਰਡ ਪੇਸ਼ ਕੀਤੇ। ਅੱਛਾ, ਲੈ ਆ ਇਹਨਾਂ ਨੂੰ ਇੱਥੇ, ਕਹਿ ਕੇ ਰਾਏ ਸਾਹਿਬ ਸਿਗਾਰ ਕੱਢ ਕੇ ਧੁਖਾਣ ਲੱਗੇ। ਮੁਲਾਕਾਤੀ ਆ ਗਏ, ਕੁਝ ਕਾਂਗਰਸੀ ਤੇ ਕੁਝ ਸੋਸ਼ਲਿਸਟ। ਰਾਏ ਸਾਹਿਬ ਸਭ ਨੂੰ ਬੇਦਿਲੀ ਜਿਹੀ ਨਾਲ ਮਿਲੇ। ਮੇਜ਼ ਦੁਆਲੇ ਕੁਰਸੀਆਂ ਤੇ ਸਾਰੇ ਬੈਠ ਗਏ। ਰਾਏ ਸਾਹਿਬ ਨੇ ਪਾਣੀ ਧਾਣੀ ਪੁੱਛਿਆ ਤੇ ਸਭ ਨੇ ਰਸਮੀ ਧੰਨਵਾਦ ਕਰਨ ਤੋਂ ਬਾਅਦ ਅਸਲ ਮਾਮਲਾ ਛੇੜਿਆ। ਸਰਦਾਰ ਸ਼ੰਕਰ ਸਿੰਘ ਬੋਲੇ, ਰਾਏ ਸਾਹਿਬ, ਤੁਸਾਂ ਤੇ ਮਾਮਲਾ ਬੜਾ ਨਾਜ਼ੁਕ ਬਣਾ ਦਿੱਤਾ ਏ। ਰਾਏ ਸਾਹਿਬ ਅੱਗੇ ਸਮਝ ਗਏ ਕਿ ਇਹ ਰਾਏ ਸਾਹਿਬ ਅੱਗੇ ਹੀ ਸਮਝ ਗਏ ਕਿ ਇਹੋ ਕਿੱਸਾ ਸ਼ੁਰੂ ਹੋਵੇਗਾ, ਇਸ ਲਈ ਉਹਨਾਂ ਪਹਿਲਾਂ ਹੀ ਕਈ ਤਰ੍ਹਾਂ ਦੇ ਜਵਾਬ ਸੋਚ ਰੱਖੇ ਸਨ। ਬੋਲੇ, ਸਰਦਾਰ ਸਾਹਿਬ, ਮੈਂ ਆਪਣੀ ਵੱਲੋਂ ਗਲਤ ਕਦਮ ਨਹੀਂ ਉਠਾਇਆ। ਪਤਾ ਨਹੀਂ ਇਹਨਾਂ ਲੋਕਾਂ ਦੇ ਸਿਰ ਤੇ ਮੌਤ ਸਵਾਰ ਹੋਈ ਹੈ ਕਿ। ਕਾਜ਼ੀ ਇਮਾਮਦੀਨ: ਰਾਏ ਸਾਹਿਬ, ਸੁਣਿਆ ਏ ਕਾਫੀ ਨੁਕਸਾਨ ਹੋ ਗਿਆ ਤੁਹਾਡੀ ਬਿਲਡਿੰਗ ਦਾ। ਕੋਈ ਡਰ ਨਹੀਂ। ਉਸੇ ਰੰਗ ਵਿੱਚ ਰਾਏ ਸਾਹਿਬ ਬੋਲੇ, ਇੱਕ ਦੇ ਚਾਰ ਚਾਰ ਨਾ ਵਸੂਲ ਕੀਤੇ ਤਾਂ ਕਹਿਣਾ। ਕਿਸ ਤਰ੍ਹਾਂ ਵਸੂਲ ਕਰੋਗੇ ਰਾਏ ਸਾਹਿਬ? ਪੰਡਤ ਪਿਆਰੇ ਲਾਲ ਨੇ ਪੁੱਛਿਆ। ਰਾਏ ਸਾਹਿਬ ਦੇ ਉੱਤਰ ਦੇਣ ਤੋਂ ਪਹਿਲਾਂ ਹੀ ਸਰਦਾਰ ਸ਼ੰਕਰ ਸਿੰਘ ਹੋਰੀ ਬੋਲੇ, ਲਾਹੌਰ ਦੇ ਮਿਊਜ਼ੀਅਮ ਵਿੱਚ ਪੁਰਾਣੀਆਂ ਹਾਂਡੀਆਂ, ਤਵੇ, ਗੋਂਦੜੀਆਂ ਦਾਖਲ ਕਰਾ ਦੇਣਗੇ। ਆਖਰ ਇਹ ਵੀ ਤਾਂ ਹਿਸਟੋਰੀਕਲ ਚੀਜ਼ਾਂ ਨੇ, ਕਾਫੀ ਰੁਪਈਆ ਮਿਲ ਜਾਏਗਾ। ਇਸ ਮਖੌਲ ਨੇ ਰਾਏ ਸਾਹਿਬ ਦੇ ਭੁੱਜਦੇ ਦਿਲ ਨੂੰ ਉੱਕਾ ਕੋਲਾ ਕਰ ਦਿੱਤਾ। ਬੋਲੇ, ਸਰਦਾਰ ਸਾਹਿਬ, ਮੁਆਫ ਕਰਨਾ, ਜਿਨ੍ਹਾਂ ਦਾ ਵਾਹ ਪੈਂਦਾ ਇਹਨਾਂ ਸ਼ੁਤਰ ਬੇਮੁਹਾਰਾਂ ਨਾਲ ਉਹਨਾਂ ਨੂੰ ਪਤਾ ਲੱਗਦਾ ਹੈ, ਦੂਸਰਿਆਂ ਨੂੰ ਤਾਂ ਮਖੌਲ ਹੀ ਸੁੱਝਦੇ ਨੇ। ਪਰ ਰਾਏ ਸਾਹਿਬ, ਪੰਡਤ ਜੀ ਬੋਲੇ, ਹੁਣ ਤੇ ਸਾਰੇ ਸ਼ਹਿਰ ਨਾਲ ਵਾਹ ਪੈਣ ਲੱਗਾ ਏ ਉਹਨਾਂ ਦਾ। ਇਸੇ ਲਈ ਤੁਹਾਡੀ ਖਿਦਮਤ ਵਿੱਚ ਹਾਜ਼ਰ ਹੋਏ ਹਾਂ ਕਿ ਉਹਨਾਂ ਦੇ ਮੁਤਾਲਬਾਤ ਵੱਲ ਤਵੱਜਾ ਦਿਓ ਜਰਾ। ਅੱਜ ਪਤਾ ਜੇ ਉਹਨਾਂ ਕੀ ਪਾਸ ਕੀਤਾ ਏ? ਕੀ? ਰਾਏ ਸਾਹਿਬ ਨੇ ਪੁੱਛਿਆ। ਇਹੋ ਕਿ ਲਾਹੌਰ ਦੇ ਖਾਸ-ਖਾਸ ਆਦਮੀ ਵਿੱਚ ਪੈ ਕੇ ਇਸ ਮਾਮਲੇ ਨੂੰ ਨਜਿੱਠਣ। ਜੇ ਤਿੰਨਾਂ ਦਿਨਾਂ ਵਿੱਚ ਉਹਨਾਂ ਕੋਈ ਯਤਨ ਨਾ ਕੀਤਾ ਤਾਂ ਚੌਥੇ ਦਿਨ ਸਾਰੀਆਂ ਮਿੱਲਾਂ ਦੇ ਮਜ਼ਦੂਰ ਸਟ੍ਰਾਈਕ ਕਰ ਦੇਣਗੇ। ਜੋਸ਼ ਵਿੱਚ ਆ ਕੇ ਰਾਏ ਸਾਹਿਬ ਬੋਲੇ, ਕਰ ਲੈਣ ਦਿਓ ਫਿਰ। ਜਦੋਂ ਚਾਰ ਡੰਗ ਭੁੱਖਿਆਂ ਕੱਟਣੇ ਪੈਣਗੇ, ਨਾਨੀ ਚੇਤੇ ਆ ਜਾਏਗੀ ਤੇ ਇਹਨਾਂ ਪੈਰਾਂ ਤੇ ਆ ਕੇ ਸਿਰ ਰੱਖਣਗੇ। ਰਾਏ ਸਾਹਿਬ ਨੇ ਸੱਜਾ ਪੈਰ ਅਗਾਂਹ ਵਧਾਇਆ। ਨਹੀਂ ਰਾਏ ਸਾਹਿਬ, ਕਾਜੀ ਇਮਾਮਦੀਨ ਬੋਲੇ, ਤੁਸੀਂ ਜਰਾ ਬਾਹਰ ਦੀ ਹਵਾ ਵੇਖੋ ਤਾਂ ਤੁਹਾਨੂੰ ਪਤਾ ਲੱਗੇ ਸ਼ਹਿਰ ਦੀ ਹਮਦਰਦੀ ਇਸ ਵੇਲੇ ਉਹਨਾਂ ਨਾਲ ਹੁੰਦੀ ਜਾ ਰਹੀ ਹੈ। ਲੋਕੀ ਉਹਨਾਂ ਨੂੰ ਭੁੱਖਿਆ ਨਹੀਂ ਮਰਨ ਦੇਣਗੇ। ਐਤਕੀ ਰਾਏ ਸਾਹਿਬ ਦਾ ਆਸਣ ਕੁਝ ਕੁਝ ਹਿੱਲਿਆ। ਉਹਨਾਂ ਦੇ ਮਨਸੂਬੇ ਕਿਰਨ ਮਕਰਨੀ ਹੋਣੇ ਸ਼ੁਰੂ ਹੋ ਗਏ। ਪਰ ਰਾਏ ਸਾਹਿਬ, ਪੰਡਤ ਹੋਰੀ ਬੋਲੇ, ਤੁਸੀਂ ਵੀ ਤੇ ਉੜਕ ਕਰ ਦਿੱਤੀ। ਉਹਨਾਂ 40 ਮਜ਼ਦੂਰਾਂ ਦੀ ਬੇਦਖਲੀ ਨੇ ਜਿੰਨੀ ਮਜ਼ਦੂਰਾਂ ਦੀ ਮਦਦ ਕੀਤੀ ਏ, ਇੰਨੀ ਕਾਮਯਾਬੀ ਤਾਂ ਉਹਨਾਂ ਨੂੰ ਵਰ੍ਹਿਆਂ ਵਿੱਚ ਨਹੀਂ ਸੀ ਹੋਣੀ। ਸੜ ਭੁੱਜ ਕੇ ਰਾਏ ਸਾਹਿਬ ਬੋਲੇ, ਪੰਡਤ ਜੀ, ਤੁਸੀਂ ਉਹਨਾਂ ਲੋਕਾਂ ਦੀ ਵਕਾਲਤ ਕਰਨ ਤੇ ਨਹੀਂ ਆਏ ਮੇਰੇ ਪਾਸ। ਰਾਏ ਸਾਹਿਬ, ਸਾਰਾ ਸ਼ਹਿਰ ਜਿਨ੍ਹਾਂ ਦੀ ਵਕਾਲਤ ਕਰ ਰਿਹਾ ਹੈ, ਜੇ ਮੇਰੇ ਵਰਗਾ ਨਾ ਕਰੇ ਤਾਂ ਉਹਨਾਂ ਦਾ ਕੀ ਘਟ ਜਾਏਗਾ? ਸੋ ਆਓ ਹੁਣ ਇਸ ਅੱਗ ਨੂੰ ਬੁਝਾਉਣ ਦੀ ਕੋਈ ਸਬੀਲ ਸੋਚੀਏ। ਐਤਕੀ ਰਾਏ ਸਾਹਿਬ ਦੇ ਬਹੁਤ ਕੁਝ ਖੰਭ ਝੜ ਚੁੱਕੇ ਸਨ। ਪਹਿਲਾਂ ਵਰਗੀ ਤੇਜ਼ੀ ਤਰਾਰੀ ਹੁਣ ਉਹਨਾਂ ਵਿੱਚ ਨਹੀਂ ਸੀ। ਜਰਾ ਠੰਡੇ ਹੋ ਕੇ ਬੋਲੇ, ਅੱਛਾ, ਕੀ ਚਾਹੁੰਦੇ ਹੋ ਤੁਸੀਂ? ਪੰਡਤ ਜੀ ਬੋਲੇ, ਰਾਏ ਸਾਹਿਬ, ਸਿਵਾਏ ਕੰਪਰੋਮਾਈਜ਼ ਤੋਂ ਹੋਰ ਕੋਈ ਚਾਰਾ ਨਹੀਂ ਹੈ। ਕੰਪਰੋਮਾਈਜ਼? ਰਾਏ ਸਾਹਿਬ ਫੇਰ ਅਣਖ ਵਿੱਚ ਆ ਗਏ। ਤੁਹਾਡਾ ਮਤਲਬ ਹੈ ਕਿ ਮੈਂ ਉਹਨਾਂ ਟਕੇ-ਟਕੇ ਦੇ ਆਦਮੀਆਂ ਅੱਗੇ ਰਾਜੀਨਾਮੇ ਲਈ ਦਸਤਖਤ ਕਰਾਂ? ਸ਼ੰਕਰ ਸਿੰਘ: ਟਕੇ ਟਕੇ ਦੇ ਬੇਸ਼ੱਕ ਨੇ, ਪਰ ਰਾਏ ਸਾਹਿਬ, ਰੁਪਈਏ ਤੇ ਪੌਂਡ ਟਕਿਆਂ ਦੇ ਹੀ ਤਾਂ ਬਣਦੇ ਨੇ। ਜੇ ਟਕੇ ਨਾ ਹੋਣ ਤਾਂ ਇਹ ਵੀ ਨਾ ਹੋਣ। ਇਸ ਲਈ ਪੌਂਡਾਂ ਦੀ ਕੋਈ ਹਤਕ ਨਹੀਂ ਜੇ ਉਹ ਟਕਿਆਂ ਅੱਗੇ ਦਸਤਖਤ ਕਰਨ। ਇਸ ਦੀ ਤੁਹਾਨੂੰ ਮੇਰੇ ਕੋਲੋਂ ਕਦੇ ਵੀ ਉਮੀਦ ਨਹੀਂ ਰੱਖਣੀ ਚਾਹੀਦੀ। ਰਾਏ ਸਾਹਿਬ ਹੋਰ ਛਿੱਥੇ ਹੋ ਕੇ ਬੋਲੇ।
ਰਾਏ ਸਾਹਿਬ, ਲਾਲਾ ਮਾਧੋ ਰਾਮ ਨੇ ਜਰਾ ਤੇਜ਼ ਲਹਿਜੇ ਵਿੱਚ ਕਿਹਾ, ਕਿਹੜੀਆਂ ਖੁਆਬਾਂ ਲੈ ਰਹੇ ਹੋ ਤੁਸੀਂ? ਤੁਹਾਡੀ ਦਰਖਾਸਤ ਵੀ ਜੇ ਉਹ ਮੰਨ ਲੈਣ ਤਾਂ ਗਨੀਮਤ ਸਮਝੋ। ਮੁਆਫ ਕਰਨਾ, ਮੈਨੂੰ ਦੋ ਚਾਰ ਸੱਚੀਆਂ ਗੱਲਾਂ ਕਹਿਣੀਆਂ ਪੈ ਰਹੀਆਂ ਨੇ। ਤੁਸਾਂ ਆਪਣੇ ਮਜ਼ਦੂਰਾਂ ਨੂੰ ਹੀ ਦੁਸ਼ਮਣ ਨਹੀਂ ਬਣਾ ਲਿਆ, ਸਾਰੇ ਸ਼ਹਿਰ ਨਾਲ ਵੈਰ ਖਰੀਦ ਰਹੇ ਹੋ। ਜੇ ਹਜੇ ਵੀ ਨਾ ਸੰਭਲੇ ਤਾਂ ਹੌਲੀ-ਹੌਲੀ ਇਹ ਸਵਾਲ ਪ੍ਰੋਵੀਜ਼ਨਲ ਕੇਸ ਬਣ ਜਾਵੇਗਾ ਤੇ ਆਖਰ ਸਾਰੇ ਮੁਲਕ ਵਿੱਚ ਇਸ ਦੀ ਚਰਚਾ ਛਿੜ ਪਵੇਗੀ। ਹੋਰ ਖਿੱਝ ਕੇ ਰਾਏ ਸਾਹਿਬ ਬੋਲੇ, ਮੈਂ ਡਾਕਾ ਮਾਰਿਆ ਕਿਸੇ ਦੇ ਘਰ? ਡਾਕਾ ਮਾਰਨੋਂ ਫਰਕ ਕੀ ਰੱਖਿਆ ਜੇ? ਬਗੈਰ ਨੋਟਿਸ ਦਿੱਤੇ ਅਤੇ ਬਗੈਰ ਤਨਖਾਹ ਦਿੱਤੇ ਤੁਸਾਂ ਅੱਧਾ ਸੈਂਕੜਾ ਫੈਮਲੀਜ਼ ਨੂੰ ਘਰਾਂ ਚੋਂ ਕੱਢਣ ਦਾ ਹੁਕਮ ਚੜ੍ਹਾ ਦਿੱਤਾ। ਕੀ ਇਹ ਡਾਕੇ ਤੋਂ ਘੱਟ ਸੀ? ਕੱਢਿਆ ਏ ਤੇ ਆਪਣੇ ਮਕਾਨ ਚੋਂ ਕੱਢਿਆ ਲਾਲਾ ਜੀ, ਉਹਨਾਂ ਦੇ ਪਿਓ ਦਾ ਮਕਾਨ ਨਹੀਂ ਸੀ। ਠੀਕ, ਉਹਨਾਂ ਦੇ ਪਿਓ ਦਾ ਨਹੀਂ ਸੀ, ਪੰਡਤ ਹੋਰੀ ਬੋਲੇ, ਪਰ ਤਨਖਾਹ ਤੇ ਉਹਨਾਂ ਦੇ ਪਿਓ ਦੀ ਸੀ, ਜਿਸ ਬਦਲੇ ਉਹਨਾਂ ਨੇ 3.5 ਮਹੀਨੇ ਤੁਹਾਡੀ ਮਿੱਲ ਵਿੱਚ ਕੰਮ ਕੀਤਾ ਸੀ। ਕਿਸੇ ਨੂੰ ਮੇਰੇ ਪਰਸਨਲ ਕੰਮਾਂ ਉੱਤੇ ਕ੍ਰਿਟੀਸਾਈਜ਼ ਕਰਨ ਦਾ ਕੋਈ ਹੱਕ ਨਹੀਂ, ਰਾਏ ਸਾਹਿਬ ਐਤਕੀ ਲੜਨ ਵਾਲੇ ਹੋ ਕੇ ਬੋਲੇ। ਤਾਂ ਕੀ ਤੁਸੀਂ ਸੁਲ੍ਹਾ ਸਮਝੌਤੇ ਦੀ ਕੋਈ ਗੱਲਕੱਥ ਕਰਨ ਨੂੰ ਤਿਆਰ ਨਹੀਂ ਹੋ? ਕਾਜ਼ੀ ਇਮਾਮਦੀਨ ਨੇ ਫੈਸਲਾ ਕੁੰਨ ਲਹਿਜੇ ਵਿੱਚ ਪੁੱਛਿਆ। ਧੌਂਕਣੀ ਵਾਂਗ ਸਾਹ ਲੈਂਦੇ ਹੋਏ ਰਾਏ ਸਾਹਿਬ ਬੋਲੇ, ਮੈਂ ਉਹਨਾਂ ਨਾਲ ਸੁਲ੍ਹਾ ਕਰਾਂ ਜਿਨ੍ਹਾਂ ਨੇ ਮੇਰਾ ਹਜ਼ਾਰਾਂ ਦਾ ਨੁਕਸਾਨ ਕਰ ਦਿੱਤਾ ਏ? ਤੁਸੀਂ ਕੀ ਗੱਲ ਕਰਦੇ ਹੋ ਮੀਆਂ ਜੀ? ਪਰ ਜਰਾ ਦੱਸੋਗੇ ਕਿ ਇਸ ਦਾ ਆਗਾਜ਼ ਕਿੱਥੋਂ ਹੋਇਆ? ਆਪਣੇ ਕਿਸੇ ਪ੍ਰਾਈਵੇਟ ਕੰਮ ਦੀ ਜਵਾਬਦੇਹੀ ਲਈ ਮੈਂ ਮਜਬੂਰ ਨਹੀਂ ਹਾਂ ਮੀਆਂ ਸਾਹਿਬ, ਰਾਏ ਸਾਹਿਬ ਉੱਠ ਕੇ ਬਾਹਰ ਵੱਲ ਤੁਰਦੇ ਹੋਏ ਬੋਲੇ। ਇਸ ਤੁਰਨ ਦੇ ਅਰਥ ਸਨ ਉਹਨਾਂ ਭਲੇ ਪੁਰਸ਼ਾਂ ਨੂੰ ਨਿਰਾਦਰੀ ਭਰੇ ਢੰਗ ਨਾਲ ਚਲੇ ਜਾਣ ਦਾ ਇਸ਼ਾਰਾ। ਤਾਂ ਸਾਨੂੰ ਤੁਹਾਡੇ ਪਾਸੋਂ ਕੋਈ ਉਮੀਦ ਨਹੀਂ ਰੱਖਣੀ ਚਾਹੀਦੀ? ਹੋਰਨਾਂ ਦੇ ਨਾਲ ਉੱਠਦਿਆਂ ਹੋਇਆਂ ਪੰਡਤ ਜੀ ਨੇ ਰਾਏ ਸਾਹਿਬ ਨੂੰ ਪੁੱਛਿਆ। ਬਿਲਕੁਲ ਨਹੀਂ, ਕਹਿ ਕੇ ਰਾਏ ਸਾਹਿਬ ਬੂਹਿਓਂ ਬਾਹਰ ਹੋ ਗਏ। ਚੰਗਾ, ਤੁਹਾਡੀ ਮਰਜ਼ੀ, ਮੀਆਂ ਇਮਾਮਦੀਨ ਨੇ ਨਿਰਾਸ਼ ਆਵਾਜ਼ ਵਿੱਚ ਕਿਹਾ ਤੇ ਅੰਤ ਸਭ ਬਾਹਰ ਨਿਕਲ ਕੇ ਜਿੱਧਰੋਂ ਆਏ ਸਨ ਉਸੇ ਰਸਤੇ ਮੁੜ ਗਏ। ਅੰਕ 19ਵਾਂ। ਮੈਨੇਜਰ ਦੀ ਜ਼ੁਬਾਨ ਦਰਾਜੀ ਨੇ ਹਾਲਤ ਹੋਰ ਵੀ ਨਾਜ਼ੁਕ ਕਰ ਦਿੱਤੀ। ਗ੍ਰਿਫਤਾਰੀਆਂ ਤੇ ਡਾਂਗਾਂ ਵੀ ਇਸ ਹਾਲਤ ਨੂੰ ਸੁਧਾਰ ਨਾ ਸਕੀਆਂ। ਪਿਕਟਿੰਗ ਬਰਾਬਰ ਜਾਰੀ ਸੀ, ਗ੍ਰਿਫਤਾਰੀਆਂ ਵੀ ਬੰਦ ਨਹੀਂ ਸਨ ਹੋਈਆਂ। ਹਰ ਪਾਸੇ ਇਹੋ ਚਰਚਾ, ਇਹੋ ਕਜੀਆ। ਅਸਲ ਵਿੱਚ ਡਿੱਗੇ ਡੌਲੇ ਇਸ ਮਜ਼ਦੂਰ ਦਲ ਵਿੱਚ ਇੰਨੀ ਸਮਰੱਥਾ ਨਹੀਂ ਸੀ ਕਿ ਉਹ ਇਤਨਾ ਚਿਰ ਭੁੱਖਾ ਤੇ ਹਿੰਸਾ ਦਾ ਟਾਕਰਾ ਕਰ ਸਕਦੇ, ਪਰ ਇੱਕ ਛੋਟੀ ਜਿਹੀ ਘਟਨਾ ਨੇ ਉਹਨਾਂ ਦਾ ਗਿਆ ਗੁਜ਼ਰਿਆ ਉਤਸ਼ਾਹ ਮੋੜ ਲਿਆਂਦਾ। ਹਾਰ ਹੁੱਟ ਚੁੱਕੇ ਦਿਲਾਂ ਵਿੱਚ ਨਵੀਂ ਧੜਕਣ ਪੈਦਾ ਕਰ ਦਿੱਤੀ। ਇਹ ਸੀ ਬਲਦੇਵ ਦੀ ਜੰਦਰੇ ਤੋੜਨ ਵਾਲੀ ਘਟਨਾ। ਇਸ ਨਾਲ ਆਮ ਜਨਤਾ ਦੀ ਹਮਦਰਦੀ ਵੀ ਉਹਨਾਂ ਲਈ ਵੱਧਦੀ ਜਾ ਰਹੀ ਸੀ। ਇਥੋਂ ਤੱਕ ਕਿ ਕਈ ਥਾਈਂ ਉਹਨਾਂ ਦੇ ਭੁੱਖੇ ਪਰਿਵਾਰਾਂ ਲਈ ਚੰਦੇ ਉਗਰਾਹੇ ਜਾਣ ਲੱਗੇ। ਜਿਸ ਰਾਏ ਸਾਹਿਬ ਲਈ ਮਜ਼ਦੂਰਾਂ ਦੇ ਦਿਲ ਨਫ਼ਰਤ ਨਾਲ ਭਰੇ ਪਏ ਸਨ, ਉਸ ਦੇ ਜਵਾਨ ਪੁੱਤਰ ਦੇ ਕਦਮਾਂ ਨੇ ਇਹ ਸਾਰੇ ਦਿਲ ਆਪ ਮੁਹਾਰੇ ਪਏ ਡੁੱਲਦੇ ਸਨ। ਸੰਧਿਆ ਦਾ ਵੇਲਾ ਸੀ। ਮਾਲਤੀ ਇਸ ਵੇਲੇ ਆਪਣੀ ਕੋਠੜੀ ਵਿੱਚ ਇਕੱਲੀ ਲੰਮੀ ਪਈ ਹੋਈ ਸੀ। ਸਲੀਮਾ ਹੁਣੇ ਹੀ ਉਸ ਪਾਸੋਂ ਉੱਠ ਕੇ ਗਈ ਸੀ, ਮਾਲਤੀ ਤੇ ਕਮਰ ਦੇ ਖਾਣ ਲਈ ਕੁਝ ਖਿਚੜੀ ਆਦਿ ਬਣਾਉਣ ਲਈ। ਮਾਲਤੀ ਲੰਮੀ ਪਈ ਹੋਈ ਕਿਸੇ ਧਿਆਨ ਵਿੱਚ ਮਸਤ ਸੀ। ਉਸ ਦੇ ਕੰਨਾਂ ਵਿੱਚ ਗੂੰਜ ਰਹੇ ਸਨ ਪਿਆਰ ਤੇ ਹਮਦਰਦੀ ਵਿੱਚ ਰੰਗੇ ਹੋਏ ਅੰਮ੍ਰਿਤ ਡੋਲ੍ਹਦੇ ਵਾਕ। ਮਾਈ, ਇਸ ਦਾ ਹੋਰ ਵੀ ਕੋਈ ਰਿਸ਼ਤੇਦਾਰ ਹੈ? ਉਹ ਸੋਚ ਰਹੀ ਸੀ, ਐਡੀ ਹਲੀਮੀ, ਗਰੀਬਾਂ ਲਈ ਐਡਾ ਦਰਦ, ਤੇ ਉਹ ਵੀ ਕਿਸ ਵਿੱਚ?
ਉਸੇ ਰਾਏ ਸਾਹਿਬ ਦੇ ਪੁੱਤਰ ਵਿੱਚ? ਕੀ ਉਹ ਕੋਈ ਦੇਵਤਾ ਸੀ? ਡਾਕਟਰ ਭੇਜਿਆ, ਫੀਸ ਤੇ ਦਵਾ ਦਾਰੂ ਦਾ ਖਰਚ ਆਪਣੇ ਜਿੰਮੇ ਲਿਆ, ਪਿਓ ਦੇ ਲਵਾਏ ਜੰਦਰੇ ਤੁੜਾ ਸੁੱਟੇ, ਨਿਆਸਰਿਆਂ ਨੂੰ ਫੇਰ ਆਸਰਾ ਦਿੱਤਾ। ਇਹ ਲੱਛਣ ਕਿਤੇ ਮਨੁੱਖਾਂ ਵਿੱਚ ਦਿਸਦੇ ਨੇ? ਉਹ ਸੱਚਮੁੱਚ ਦੇਵਤਾ ਸੀ। ਤੇ ਮਾਲਤੀ ਦਾ ਸਿਰ ਤੇ ਅੱਖਾਂ ਉਸ ਦੀ ਪਿਆਰ ਭਰੀ ਸ਼ਰਧਾ ਨਾਲ ਨਿਉ ਗਈਆਂ। ਉਸ ਸੋਹਣੇ ਛਬੀਲੇ ਗੱਭਰੂ ਦੀਆਂ ਪਿਆਰ ਤੱਕਣੀ ਤੱਕਦੀਆਂ ਅੱਖਾਂ ਤੋਂ ਸਵੱਛਤਾ ਦੀਆਂ ਕਿਰਨਾਂ ਛਿਟਕਾਂਦਾ ਮੁਖੜਾ ਮਾਲਤੀ ਦੀਆਂ ਅੱਖਾਂ ਅੱਗੇ ਫਿਰਨ ਲੱਗਾ ਤੇ ਅੱਖਾਂ 'ਚੋਂ ਉਤਰਦਾ ਹੋਇਆ ਉਸ ਦੇ ਦਿਲ ਦੀ ਤਹਿ ਤੀਕ ਪਹੁੰਚ ਗਿਆ। ਕੋਠੜੀ ਵਿੱਚ ਸੰਧਿਆ ਦਾ ਹਨੇਰ ਪਸਰਦਾ ਜਾ ਰਿਹਾ ਸੀ। ਮਾਲਤੀ ਦੀ ਤਬੀਅਤ ਭਾਵੇਂ ਇਸ ਵੇਲੇ ਕੁਝ ਆਰਾਸਤੀ ਸੀ, ਪਰ ਪਿਤਾ ਦਾ ਵਿਛੋੜਾ ਉਸ ਦੇ ਹਿਰਦੇ ਨੂੰ ਪਚ ਰਿਹਾ ਸੀ। ਉਹ ਪਈ ਪਈ ਉੱਠ ਬੈਠੀ ਤੇ ਹੌਲੀ-ਹੌਲੀ ਬਾਹਰ ਨਿਕਲ ਕੇ ਆਪਣੀ ਵੇਲ ਛੱਤ ਥੱਲੇ ਆ ਗਈ। ਉਸ ਨੇ ਇੱਕ ਸਹਿਕਵੀਂ ਨਜ਼ਰ ਆਪਣੇ ਇਸ ਨਿੱਕੇ ਜਿਹੇ ਪਰਿਵਾਰ ਉੱਤੇ ਸੁੱਟੀ, ਵੇਖ ਕੇ ਉਸ ਦਾ ਦਿਲ ਘਾਊਂ-ਮਾਊਂ ਹੋਣ ਲੱਗਾ। ਕਈ ਦਿਨਾਂ ਤੋਂ ਪਾਣੀ ਨਾ ਮਿਲਣ ਅਤੇ ਸਖਤ ਗਰਮੀ ਪੈਣ ਕਰਕੇ ਸਭ ਬੂਟੇ ਕੁਮਲਾਏ ਹੋਏ ਸਨ। ਕਿਤੋਂ ਕਿਤੋਂ ਤਾਂ ਪੱਤਰ ਸੁੱਕ ਕੇ ਚੁਰਮੁਰ ਹੋ ਗਏ ਸਨ। ਆਪਣੀ ਚਿਰਾਂ ਦੀ ਮਿਹਨਤ, ਆਪਣੀਆਂ ਸੱਧਰਾਂ ਦੀ ਪੂੰਜੀ ਇਸ ਤਰ੍ਹਾਂ ਬਰਬਾਦ ਹੁੰਦੀ ਵੇਖ ਕੇ ਮਾਲਤੀ ਦਾ ਦਿਲ ਭਰ ਆਇਆ। ਉਸ ਚਾਹਿਆ ਕਿ ਬਾਲਟੀ ਲੈ ਕੇ ਹੁਣੇ ਨਲਕੇ ਵੱਲ ਦੌੜ ਜਾਵੇ, ਪਰ ਜਦ ਵੇਖਿਆ ਕਿ ਬਿਨਾਂ ਬਾਲਟੀ ਚੁੱਕਣ ਤੋਂ ਹੀ ਲੱਤਾਂ ਕੰਬ ਰਹੀਆਂ ਹਨ, ਤਾਂ ਵੀ ਉਹ ਇਸ ਤੋਂ ਬਿਨਾਂ ਨਾ ਰਹਿ ਸਕੀ ਕਿ ਲਾਗੇ ਪਏ ਪਾਣੀ ਦੇ ਘੜੇ ਨੂੰ ਰੋੜ੍ਹ ਕੇ ਉਸਨੇ ਵੇਲ ਦੇ ਮੁੱਢ ਵਿੱਚ ਪਲਟ ਦਿੱਤਾ। ਇਸ ਤਰ੍ਹਾਂ ਹਮਦਰਦੀ ਭਰੇ ਪਿਆਰ ਨਾਲ ਮਾਨੋ ਆਪਣੀ ਬਿਮਾਰ ਭੈਣ ਨੂੰ ਦੁੱਧ ਪਿਆ ਰਹੀ ਹੋਵੇ। ਪਰ ਦੋ ਚਾਰ ਗਲਾਸ ਪਾਣੀ ਨਾਲ ਕਈਆਂ ਦਿਨਾਂ ਦੀ ਪਿਆਸੀ ਵੇਲ ਦੀ ਪਿਆਸ ਨਾ ਬੁਝੀ। ਪੈਂਦਾ ਪੈਂਦਾ ਹੀ ਪਾਣੀ ਉਸ ਦੀਆਂ ਜੜ੍ਹਾਂ ਨੇ ਚੂਸ ਲਿਆ। ਮਾਲਤੀ ਦਾ ਦਿਲ ਵਿੰਨ੍ਹਿਆ ਜਾ ਰਿਹਾ ਸੀ। ਵੇਲ ਦੇ ਪਤਲੇ ਸੁੱਕ ਤਣੇ ਨੂੰ ਦੋਹਾਂ ਹੱਥਾਂ ਵਿੱਚ ਫੜ ਕੇ ਤੇ ਫਿਰ ਆਪਣੀ ਗੱਲ੍ਹ ਨਾਲ ਜੋੜ ਕੇ ਉਹ ਆਪਣੀ ਜੱਟ ਸਹੇਲੀ ਨਾਲ ਇਸ ਤਰ੍ਹਾਂ ਦਰਦ ਵੰਡਾਉਣ ਲੱਗੀ, ਮੇਰੀ ਲਾਡੋ ਨੂੰ ਬੜੀ ਤ੍ਰੇਹ ਲੱਗੀ ਸੀ, ਚਾਚੀ ਆਉਂਦੀ ਏ ਤੇ ਹੁਣ ਮੈਂ ਰੱਜ-ਰੱਜ ਕੇ ਠੰਡਾ ਪਾਣੀ ਪਿਆਵਾਂਗੀ। ਕੋਈ ਡਰ ਨਹੀਂ, ਜੇ ਪੱਤਰ ਸੁੱਕ ਪੈਣਗੇ, ਸੋਹਣੀਆਂ ਕੂਲੀਆਂ ਲਗਰਾਂ ਪੁੱਗਰ ਪੈਣਗੀਆਂ, ਨਵੀਆਂ ਪੱਤੀਆਂ ਨਿਕਲਣਗੀਆਂ, ਕਲੀਆਂ ਟਹਿਕਣਗੀਆਂ ਤੇ ਮੇਰੀ ਰਾਣੀ ਝਮ-ਝਮ ਕਰੇਗੀ, ਮੈਂ ਤੇਰੇ ਫੁੱਲਾਂ ਨੂੰ। ਉਸ ਦੀਆਂ ਝੱਲ ਵਲੱਲੀਆਂ ਗੱਲਾਂ ਦੀ ਲੜੀ ਟੁੱਟ ਗਈ ਜਦ ਬਾਹਰ ਹਵੇਲੀ ਦੇ ਬੂਹੇ ਉੱਤੇ ਉਸਨੇ ਰੌਲਾ ਸੁਣਿਆ। ਵੇਲ ਨੂੰ ਉਵੇਂ ਹੀ ਛੱਡ ਕੇ ਉਹ ਹੌਲੀ-ਹੌਲੀ ਬਾਹਰ ਨਿਕਲੀ ਤੇ ਡਿੱਗਦੀ ਡੋਲਦੀ ਹਵੇਲੀ ਦੇ ਬੂਹੇ ਤੱਕ ਜਾ ਪੁੱਜੀ। ਭੀੜ ਤੇ ਰੌਲਾ ਵੱਧਦਾ ਜਾਂਦਾ ਸੀ। ਅਚਾਨਕ ਹੀ ਦਰਵਾਜ਼ੇ ਵਿੱਚ ਦੋਹੇਂ ਬਾਹਾਂ ਪਸਾਰੀ, ਲੱਤਾਂ ਚੌੜੀਆਂ ਕੀਤੀ ਉਸਨੇ ਕਿਸੇ ਨੂੰ ਬੂਹਾ ਰੋਕੀ ਖੜੋਤਾ ਵੇਖਿਆ, ਜਿਹੜਾ ਸ਼ੇਰ ਵਾਂਗ ਗਰਜ ਕੇ ਬਾਹਰ ਖਲੋਤਿਆਂ ਨੂੰ ਆਖ ਰਿਹਾ ਸੀ, ਤੁਸੀਂ ਇੱਕ ਕਦਮ ਵੀ ਇਸ ਹਵੇਲੀ ਵਿੱਚ ਨਹੀਂ ਰੱਖ ਸਕਦੇ, ਇਸ ਦਾ ਮਾਲਕ ਮੈਂ ਹਾਂ, ਤੁਸੀਂ ਲੋਕ ਨਹੀਂ। ਬਾਹਰੋਂ ਕਈ ਇਕੱਠੀਆਂ ਆਵਾਜ਼ਾਂ ਆਈਆਂ, ਤੁਸੀਂ ਬੇਸ਼ੱਕ ਮਾਲਕ ਉਹਨਾਂ ਦੇ ਸਾਹਿਬਜ਼ਾਦੇ ਹੋ, ਪਰ ਅਸੀਂ ਰਾਏ ਸਾਹਿਬ ਦੇ ਹੁਕਮ ਦੀ ਤਾਮੀਲ ਕੀਤੇ ਬਗੈਰ ਕਿਸ ਤਰ੍ਹਾਂ ਜਾ ਸਕਦੇ ਹਾਂ? ਤੁਸੀਂ ਆਪ ਹੀ ਸੋਚੋ। ਤੁਸੀਂ ਕੀ ਚਾਹੁੰਦੇ ਹੋ? ਗੱਭਰੂ ਨੇ ਪੁੱਛਿਆ। ਅਸੀਂ ਕੋਠੜੀਆਂ ਖਾਲੀ ਕਰਵਾਉਣੀਆਂ ਚਾਹੁੰਦੇ ਹਾਂ, ਸਭ ਤੋਂ ਅੱਗੇ ਖੜੋਤੇ ਰਾਏ ਸਾਹਿਬ ਦੇ ਮੈਨੇਜਰ ਬਾਬੂ ਈਸ਼ਰ ਦਾਸ ਨੇ ਉੱਤਰ ਦਿੱਤਾ। ਚੰਗਾ ਤਾਂ ਲੰਘ ਜਾਓ ਮੈਨੂੰ ਲਤਾੜ ਕੇ, ਕਹਿੰਦਾ ਕਹਿੰਦਾ ਬਲਦੇਵ ਦਰਵਾਜ਼ੇ ਦੀਆਂ ਦਹਿਲੀਜ਼ਾਂ ਵਿੱਚ ਚੁਫਾਲ ਲੇਟ ਗਿਆ। ਮਾਲਤੀ ਕੰਬ ਉੱਠੀ। ਇਹ ਉਹੀ ਸੀ ਜਿਸ ਦੀ ਮਿੱਠੀ ਯਾਦ ਨੇ ਮਾਲਤੀ ਦਾ ਹਿਰਦਾ ਮੱਲਿਆ ਹੋਇਆ ਸੀ। ਬਾਹਰਲੀ ਸੜਕ ਆਦਮੀਆਂ ਨਾਲ ਭਰ ਗਈ। ਬਲਦੇਵ ਨੇ ਜਿਨ੍ਹਾਂ ਨੂੰ ਲੰਘ ਜਾਣ ਦੀ ਖੁੱਲ੍ਹ ਦੇ ਦਿੱਤੀ ਸੀ, ਪਰ ਉਹਨਾਂ ਲਈ ਇਹ ਲੰਘਣਾ ਕਿਸੇ ਕਿਲ੍ਹੇ ਦੀ ਫਸੀਲ ਤੋੜ ਕੇ ਲੰਘਣ ਨਾਲੋਂ ਵੀ ਔਖਾ ਸੀ।
ਲੰਘਣ ਵਾਲਿਆਂ ਦੇ ਸੀਨਿਆਂ ਵਿੱਚ ਵੀ ਤਾਂ ਆਖਰ ਦਿਲ ਸੀ ਕਿ ਉਹ ਆਪਣੇ ਹੋਣ ਵਾਲੇ ਮਾਲਕ ਨੂੰ ਲਤਾੜ ਕੇ ਜਾਂ ਉਲੰਘ ਕੇ ਲੰਘ ਜਾਂਦੇ। ਕਿਸ ਵਿੱਚ ਸੀ ਇੰਨਾ ਗੁਰਦਾ? ਤੇ ਉੱਤੋਂ ਸਾਰੇ ਸ਼ਹਿਰ ਵਾਸੀਆਂ ਤੇ ਮਜ਼ਦੂਰਾਂ ਦਾ ਕਹਿਰ ਵੀ ਉਹਨਾਂ ਉੱਤੇ ਟੁੱਟਣ ਨੂੰ ਤਿਆਰ ਸੀ ਜੇ ਕਦੇ ਉਹ ਇਹ ਹਰਕਤ ਕਰ ਬਹਿੰਦੇ। ਸਭ ਪਿਛਾਂਹ ਹਟ ਗਏ। ਮੈਨੇਜਰ ਹੁਰੀਂ ਆਪਣੀ ਫੌਜ ਨੂੰ ਲੈ ਕੇ ਬਿਨਾਂ ਮੁਕਾਬਲਿਓਂ ਪਰਤ ਗਏ। ਨਾਅਰੇ ਤੇ ਨਾਅਰਾ ਗੂੰਜ ਉੱਠਿਆ, ਬਲਦੇਵ ਜਿੰਦਾਬਾਦ, ਬਲਦੇਵ ਜਿੰਦਾਬਾਦ। ਉਹ ਕੱਪੜੇ ਝਾੜਦਾ ਉੱਠਿਆ। ਹਜ਼ਾਰਾਂ ਆਦਮੀ ਉਸ ਨੂੰ ਘੇਰ ਕੇ ਖਲੋ ਖਲੋ ਗਏ। ਬੇਉੜਕ ਦਿਲ ਉਸ ਉੱਤੇ ਨਿਛਾਵਰ ਹੋ ਰਹੇ ਸਨ, ਪਰ ਇੱਕ ਦਿਲ ਅਜਿਹਾ ਵੀ ਸੀ ਜਿਹੜਾ ਗੁਆਚ ਕੇ ਲਾਪਤਾ ਹੋ ਚੁੱਕਾ ਸੀ, ਸਭ ਤੋਂ ਪਿੱਛੇ ਖੜੋਤੀ ਇੱਕ ਬਾਲੜੀ ਦਾ ਦਿਲ। ਬਲਦੇਵ ਅੰਦਰ ਦਾਖਲ ਹੋਇਆ ਤੇ ਉਸ ਦੇ ਪਿੱਛੇ ਭੀੜ ਵੀ। ਇਸ ਵੇਲੇ ਬਲਦੇਵ ਦੇ ਚਿਹਰੇ ਉੱਤੇ ਸਫਲਤਾ ਦੀਆਂ ਲਾਲੀਆਂ ਚਮਕ ਰਹੀਆਂ ਸਨ। ਉਹ ਹਵੇਲੀ ਦੇ ਵਿਚਕਾਰ ਪਏ ਇੱਕ ਮੰਜੇ ਤੇ ਖੜ੍ਹਾ ਹੋ ਗਿਆ ਤੇ ਜੋਸ਼ੀਲੀ ਆਵਾਜ਼ ਵਿੱਚ ਬੋਲਿਆ, ਮੇਰੇ ਦੋਸਤੋ, ਮੈਂ ਕੁਝ ਕਹਿਣਾ ਚਾਹੁੰਦਾ ਹਾਂ, ਰੌਲਾ ਬੰਦ ਕਰੋ। ਸਭ ਤੋਂ ਪਿੱਛੇ ਖਲੋਤੀ ਮਾਲਤੀ ਸਾਰੀ ਦੀ ਸਾਰੀ ਧੜਕ ਰਹੀ ਸੀ। ਸਲੀਮਾ ਨੇ ਉਸ ਨੂੰ ਅੰਦਰ ਚੱਲਣ ਲਈ ਮੁੜ-ਮੁੜ ਕਿਹਾ, ਪਰ ਉਹ ਨਾ ਮੰਨੀ। ਆਖਿਰ ਸਲੀਮਾ ਨੇ ਉਸ ਨੂੰ ਸਹਾਰਾ ਦੇ ਕੇ ਇੱਕ ਤੰਦੂਰ ਦੀ ਥੜੀ ਤੇ ਬਿਠਾਲ ਦਿੱਤਾ। ਬਲਦੇਵ ਨੇ ਬੋਲਣਾ ਸ਼ੁਰੂ ਕੀਤਾ, ਮੇਰੇ ਬਦਨਸੀਬ ਹਮਵਤਨੋ, ਮੈਂ ਜਾਣਦਾ ਹਾਂ ਮੇਰੇ ਪਿਤਾ ਨੇ ਤੁਹਾਨੂੰ ਕਿਤਨਾ ਦੁਖੀ ਕੀਤਾ ਹੈ। ਇਹੋ ਦੁੱਖ ਹੈ ਜਿਸਨੇ ਮੇਰੀ ਭੁੱਖ ਨੀਂਦਰ ਹਰਾਮ ਕਰ ਦਿੱਤੀ ਹੈ। ਮੈਂ ਅਮੀਰ ਘਰ ਵਿੱਚ ਜੰਮਿਆ ਤੇ ਮਾਪਿਆਂ ਦਾ ਇਕਲੌਤਾ ਪੁੱਤਰ ਹੋਣ ਕਰਕੇ ਸੁੱਖਾਂ ਦੇ ਪਲਣਿਆਂ ਵਿੱਚ ਪਲਿਆ ਹਾਂ। ਮੈਨੂੰ ਅੱਜ ਤੱਕ ਪਤਾ ਨਹੀਂ ਸੀ ਕਿ ਗੁਰਬਤ ਕੀ ਹੁੰਦੀ ਹੈ ਤੇ ਮੁਸੀਬਤ ਕਿਸ ਨੂੰ ਆਖਦੇ ਹਨ। ਮੇਰੇ ਭਾਣੇ ਸਾਰੀ ਦੁਨੀਆ ਚੈਨ ਦੀ ਬੰਸਰੀ ਵਜਾਂਦੀ ਹੋਵੇਗੀ, ਪਰ ਇਸ ਹਾਦਸੇ ਨੇ ਮੇਰੀਆਂ ਮੁੱਦਤਾਂ ਦੀ ਨੀਂਦਰ ਖੋਲ੍ਹ ਦਿੱਤੀ, ਮੈਨੂੰ ਬੇਦਾਰ ਕਰ ਦਿੱਤਾ ਤੇ ਮੈਂ ਜ਼ਿੰਦਗੀ ਵਿੱਚ ਪਹਿਲੀ ਵੇਰਾਂ ਇੱਕ ਚੀਜ਼ ਵੇਖੀ ਜਿਸ ਤੋਂ ਮੈਂ ਉੱਕਾ ਹੀ ਬੇਖਬਰ ਸਾਂ। ਇਹ ਚੀਜ਼ ਕੀ ਸੀ? ਗਰੀਬ ਦੀ ਦੁਨੀਆ। ਇੰਨੇ ਥੋੜ੍ਹੇ ਜਿਹੇ ਵਾਕਾਂ ਦਾ ਸਰੋਤਿਆਂ ਉੱਤੇ ਇੰਨਾ ਅਸਰ ਛਾ ਗਿਆ ਕਿ ਉਹ ਖੁੱਲ੍ਹ ਕੇ ਸਾਹ ਵੀ ਲੈਣਾ ਨਹੀਂ ਸਨ ਚਾਹੁੰਦੇ ਕਿ ਮਤਾ ਕੋਈ ਲਫ਼ਜ਼ ਸੁਣਨੋਂ ਰਹਿ ਜਾਵੇ। ਸਭ ਮੂਰਤਾਂ ਬਣੇ ਹੋਏ ਸਨ। ਮਾਲਤੀ ਦੀ ਰੂਹ ਮਾਨੋ ਉਸ ਦੇ ਬੁੱਤ ਵਿੱਚ ਰਹੀ ਹੀ ਨਹੀਂ ਸੀ। ਨਾ ਉਸ ਦੀਆਂ ਪਲਕਾਂ ਹਿਲਦੀਆਂ ਸਨ, ਨਾ ਹੀ ਪੁਤਲੀਆਂ। ਉਹ ਕਿਸੇ ਟਿਕਵੇਂ ਵਿਸਮਾਤ ਨਾਲ ਭਰਤੀ ਜਾਂਦੀ ਸੀ। ਉਸ ਦੀ ਸੁਬਕ ਜਿਹੀ ਹਿੱਕੜੀ ਵਿੱਚ ਮਾੜਾ-ਮਾੜਾ ਉਤਾਰ ਚੜ੍ਹਾਓ ਹੋ ਰਿਹਾ ਸੀ ਬਸ। ਉਹ ਕਿੱਥੇ ਹੈ, ਇਸ ਦੁਨੀਆ ਵਿੱਚ ਜਾਂ ਕਿਸੇ ਹੋਰ ਲੋਕ ਵਿੱਚ, ਉਹਨੂੰ ਪਤਾ ਨਹੀਂ ਸੀ। ਉਸ ਦੀ ਨਜ਼ਰ ਬਰਾਬਰ ਬਲਦੇਵ ਦੇ ਚਿਹਰੇ ਤੇ ਗੱਡੀ ਹੋਈ ਸੀ, ਪਰ ਹੁਣ ਬਲਦੇਵ ਉਸ ਨੂੰ ਦਿਸਦਾ ਨਹੀਂ ਸੀ, ਮਾਨੋ ਅੱਖਾਂ ਥਾਣੀ ਉਤਰਦਾ ਕਿਤੇ ਗੁੰਮ ਹੋ ਗਿਆ ਸੀ। ਕੇਵਲ ਉਸ ਨੂੰ ਬਲਦੇਵ ਦੇ ਵਾਕ ਸੁਣਾਈ ਦਿੰਦੇ ਸਨ, ਮੈਂ ਅਮੀਰਾਂ ਦੀ ਦੁਨੀਆ ਵੇਖ ਲਈ ਹੈ, ਸਿਰਫ ਵੇਖੀ ਨਹੀਂ, ਉਸ ਨੂੰ ਰੱਜ-ਰੱਜ ਕੇ ਮਾਣਿਆ ਹੈ, ਹੰਢਾਇਆ ਹੈ, ਪਰ ਅੱਜ ਜੋ ਹਕੀਕਤ ਮੈਨੂੰ ਇਸ ਗਰੀਬਾਂ ਦੀ ਦੁਨੀਆ ਵਿੱਚ ਪ੍ਰਵੇਸ਼ ਕਰਕੇ ਦਿਖਾਈ ਦਿੱਤੀ ਹੈ, ਇਸ ਦਾ ਹਜ਼ਾਰਵਾਂ ਹਿੱਸਾ ਵੀ ਉੱਥੇ ਨਹੀਂ ਸੀ। ਤੁਸੀਂ ਖਿਆਲ ਕਰਦੇ ਹੋਵੋਗੇ ਕਿ ਮੈਂ ਤੁਹਾਡੀ ਮਦਦ ਕਰਨ ਲਈ ਆਇਆ ਹਾਂ, ਪਰ ਅਸਲ ਗੱਲ ਇਹ ਹੈ ਕਿ ਮੈਂ ਉਸੇ ਦੁਨੀਆ ਤੋਂ ਹੁੱਸ ਕੇ, ਸੱਤ ਕੇ, ਘਬਰਾ ਕੇ ਅੱਜ ਤੁਹਾਡੇ ਪਾਸ ਪਨਾਹ ਲੈਣ ਲਈ ਆਇਆ ਹਾਂ।
ਮੈਨੂੰ ਪਨਾਹ ਦਿਓ, ਮੈਨੂੰ ਆਪਣੀ ਦੁਨੀਆ ਵਿੱਚ ਬੈਠਣ ਲਈ ਥਾਂ ਦਿਓ। ਮੈਂ ਅੱਜ ਤੋਂ ਤੁਹਾਡਾ ਹਮਸਫਰ ਹਾਂ, ਤੁਹਾਡੇ ਨਾਲ ਮਰਾਂਗਾ, ਤੁਹਾਡੇ ਨਾਲ ਜੀਆਂਗਾ। ਇਸ ਵੇਲੇ ਤੱਕ ਬਾਹਰੋਂ ਵੀ ਬਹੁਤ ਸਾਰੀ ਖਲਕਤ ਅੰਦਰ ਆ ਦਾਖਲ ਹੋਈ ਸੀ। ਹਵੇਲੀ ਖਚਾ-ਖਚ ਭਰੀ ਹੋਈ ਸੀ। ਬਨੇਰੇ ਵੀ ਆਦਮੀਆਂ ਨਾਲ ਪੂਰੇ ਹੋਏ ਸਨ। ਬਲਦੇਵ ਦੇ ਛੇਕੜਲੇ ਵਾਕ ਸੁਣ ਕੇ ਸਰੋਤਿਆਂ ਦੇ ਦਿਲ ਅੱਖਾਂ ਥਾਣੀ ਵਹਿ ਤੁਰੇ। ਜੋਸ਼ ਭਰੇ ਨਾਅਰੇ ਇੱਕ ਵਾਰੀ ਫਿਰ ਗੂੰਜ ਉੱਠੇ, ਬਲਦੇਵ ਜਿੰਦਾਬਾਦ, ਅਸੀਂ ਆਪਣੇ ਬਾਦਸ਼ਾਹ ਨੂੰ ਅੱਖਾਂ ਤੇ ਬਿਠਾਵਾਂਗੇ। ਬਲਦੇਵ ਦੇ ਸਿਪਾਹੀਆਂ ਨੂੰ ਦੁਨੀਆ ਦੀ ਕੋਈ ਤਾਕਤ ਨਹੀਂ ਦਬਾ ਸਕਦੀ, ਬਲਦੇਵ ਜਿੰਦਾਬਾਦ। ਬਲਦੇਵ ਬੋਲਦਾ ਗਿਆ, ਜਿਸ ਦੁਨੀਆ ਵਿੱਚ ਗਰੀਬਾਂ ਦਾ ਲਹੂ ਨਿਚੋੜ ਕੇ ਸ਼ਰਾਬ ਤਿਆਰ ਕੀਤੀ ਜਾਂਦੀ ਹੈ, ਜਿਸ ਦੁਨੀਆ ਵਿੱਚ ਮਿਹਨਤੀਆਂ ਦੇ ਜਿਗਰ ਦੀਆਂ ਬੋਟੀਆਂ ਭੁੰਨ ਕੇ ਕੇਕ, ਪੇਸਟਰੀਆਂ ਤੇ ਹੋਰ ਖਾਣ ਦੇ ਸਮਾਨ ਤਿਆਰ ਹੁੰਦੇ ਹਨ, ਜਿਸ ਦੁਨੀਆ ਵਿੱਚ ਭੁੱਖੇ ਪਿਆਸੇ ਤੇ ਧੁੱਪਾਂ ਵਿੱਚ ਸੜਦੇ ਮਜਲੂਮਾਂ ਦੀ ਹਾਹਾਕਾਰ ਨੂੰ ਮਿੱਠੇ ਤਰਾਨੇ ਸਮਝ ਕੇ ਸੁਣਿਆ ਜਾਂਦਾ ਹੈ, ਜਿਸ ਦੁਨੀਆ ਵਿੱਚ ਜ਼ੁਲਮ ਤੇ ਤਸ਼ੱਦਦ ਨੂੰ ਦਿਲ ਬਹਿਲਵਾਂ ਸਮਝਿਆ ਜਾਂਦਾ ਹੈ, ਅਜਿਹੀ ਦੁਨੀਆ ਤੋਂ ਮੈਨੂੰ ਨਫ਼ਰਤ ਹੋ ਗਈ ਹੈ। ਮੈਂ ਉਸ ਦੁਨੀਆ ਤੋਂ ਹਮੇਸ਼ਾ ਲਈ ਕਿਣਕਾ ਤੋੜ ਕੇ ਮੇਰੇ ਪਿਆਰੇ ਗਰੀਬੋ, ਅੱਜ ਤੋਂ ਤੁਹਾਡੀ ਦੁਨੀਆ ਦਾ ਵਾਸੀ ਬਣਦਾ ਹਾਂ। ਮੈਂ ਤੁਹਾਡੇ ਨਾਲ ਭੁੰਜੇ ਸਵਾਂਗਾ, ਰੁੱਖੀ ਮਿੱਸੀ ਖਾਵਾਂਗਾ, ਤੁਹਾਡੇ ਨਾਲ ਰਲ ਕੇ ਸਾਵੀਂ ਮਿਹਨਤ ਮਜ਼ਦੂਰੀ ਕਰਾਂਗਾ ਤੇ ਪੂਰੀ ਵਫਾ ਨਾਲ ਤੁਹਾਡਾ ਸਾਥ ਦਿਆਂਗਾ। ਮੈਨੂੰ ਪਨਾਹ ਦਿਓ, ਮੈਨੂੰ ਪਨਾਹ ਦਿਓ। ਬਲਦੇਵ ਦੇ ਇਹਨਾਂ ਦਿਲ ਹਿਲਾਉਣ ਵਾਲੇ ਵਾਕਾਂ ਨੇ ਲਗਭਗ ਸਾਰੀਆਂ ਅੱਖਾਂ ਵਿੱਚੋਂ ਹੰਝੂ ਜਾਰੀ ਕਰ ਦਿੱਤੇ। ਇਤਨਾ ਗੂੜ੍ਹਾ ਅਸਰ ਛਾ ਗਿਆ ਕਿ ਨਾਅਰੇ ਲਾਣੇ ਵੀ ਭੁੱਲ ਗਏ। ਬਲਦੇਵ ਨੇ ਕੁਝ ਹੋਰ ਵਾਕ ਕਹਿ ਕੇ ਤਕਰੀਰ ਖਤਮ ਕੀਤੀ ਤੇ ਇੱਕ ਗੱਲ ਹੋਰ ਸੁਣੋ, ਜਾ ਕੇ ਉਠਾ ਲਿਆਓ ਉਹਨਾਂ ਸੈਂਕੜੇ ਮੇਰੇ ਮਾਂ-ਪਿਓ ਜਾਏ ਵੀਰਾਂ ਨੂੰ ਜਿਹੜੇ ਭੁੱਖੇ ਭਾਣੇ ਕਾਰਖਾਨੇ ਅੱਗੇ ਧਰਨਾ ਮਾਰੀ ਬੈਠੇ ਹਨ। ਕਿਹੜੀ ਗੱਲ ਬਦਲੇ? ਸਿਰਫ ਕੁਝ ਮਹੀਨਿਆਂ ਦੀ ਤਨਖਾਹ ਬਦਲੇ? ਮੈਂ ਉਹਨਾਂ ਦੀ ਜੁੱਤੀ ਤੋਂ ਵਾਰ ਕੇ ਸੁੱਟ ਦਿਆਂ ਇਹ ਤੁੱਛ ਤਨਖਾਹ। ਜਦ ਤੀਕ ਉਹਨਾਂ ਦੀਆਂ ਬਾਹਾਂ ਵਿੱਚ ਬਲ ਮੌਜੂਦ ਹੈ, ਉਹਨਾਂ ਦੇ ਸੀਨਿਆਂ ਵਿੱਚ ਅਣਖ ਮੌਜੂਦ ਹੈ, ਇਹੋ ਜਿਹੀਆਂ ਹਜ਼ਾਰਾਂ ਤਨਖਾਹਾਂ ਉਹ ਕਮਾ ਸਕਦੇ ਨੇ। ਕਿਉਂ ਮੁਫਤ ਵਿੱਚ ਆਪਣੀਆਂ ਜਿੰਦੜੀਆਂ ਸੁਕਾ ਰਹੇ ਨੇ? ਕਿਸੇ ਹੋਰ ਲਈ ਇਹ ਜਿੰਦੜੀਆਂ ਸਸਤੀਆਂ ਹੋਣਗੀਆਂ, ਪਰ ਮੇਰੇ ਲਈ ਇਹ ਨਾਯਾਬ ਮੋਤੀ ਹਨ। ਮੈਂ ਇਸ ਬੇਬਹਾ ਜਵਾਹਰਾਤ ਨੂੰ ਇਸ ਤਰ੍ਹਾਂ ਰੁਲਦਿਆਂ ਨਹੀਂ ਵੇਖ ਸਕਦਾ। ਜਾਓ, ਜਲਦੀ ਜਾਓ ਤੇ ਮੇਰਾ ਸੁਨੇਹਾ ਦੇ ਕੇ ਉਹਨਾਂ ਨੂੰ ਮੋੜ ਲਿਆਓ। ਜਾਓ ਤੇ ਮੇਰੀ ਵੱਲੋਂ ਉਹਨਾਂ ਨੂੰ ਆਖੋ, ਨਾ ਰੋਲੋ ਆਪਣੀਆਂ ਹੱਡੀਆਂ ਨੂੰ। ਜਿਨ੍ਹਾਂ ਲੋਕਾਂ ਨੂੰ ਤੁਸੀਂ ਆਪਣੀ ਦਰਦਨਾਕ ਹਾਲਤ ਵਿਖਾਉਣ ਲਈ ਇਹ ਕੁਝ ਕਰ ਰਹੇ ਹੋ, ਉਹਨਾਂ ਦੇ ਸੀਨਿਆਂ ਵਿੱਚ ਦਿਲਾਂ ਦੇ ਥਾਂ ਪੱਥਰ ਦੇ ਟੁਕੜੇ ਹਨ। ਤੁਸੀਂ ਭਾਵੇਂ ਜਾਨਾਂ ਤੋੜ ਕੇ ਮਰਦੇ ਜਾਓ, ਮੈਂ ਦਾਅਵੇ ਨਾਲ ਕਹਿੰਦਾ ਹਾਂ ਕਿ ਉਹਨਾਂ ਉੱਤੇ ਕੁਝ ਵੀ ਅਸਰ ਨਹੀਂ ਹੋਵੇਗਾ। ਤੁਹਾਡੀ ਹਾਲਤ ਉਹਨਾਂ ਲਈ ਸ਼ੁਗਲ ਦਾ ਸਮਾਨ ਹੈ। ਤੁਹਾਡੇ ਅੱਥਰੂਆਂ ਨੂੰ ਉਹ ਕਾਮਯਾਬੀ ਦੇ ਚਿੰਨ੍ਹ ਸਮਝ ਕੇ ਖੁਸ਼ ਹੁੰਦੇ ਹਨ। ਜਾਓ ਤੇ ਮੇਰਾ ਸੁਨੇਹਾ ਉਹਨਾਂ ਤੀਕ ਪਹੁੰਚਾਓ। ਬਲਦੇਵ ਬੈਠ ਗਿਆ। ਆਦਮੀ ਨੱਠੇ ਗਏ। ਭੀੜ ਰਾਏ ਸਾਹਿਬ ਦੇ ਕਾਰਖਾਨੇ ਵੱਲ ਉਮਲ ਪਈ। ਹਵੇਲੀ ਲਗਭਗ ਖਾਲੀ ਹੋ ਗਈ, ਪਰ ਹਜੇ ਤੀਕ ਹਵੇਲੀ ਦੇ ਕੁਝ ਮਰਦ ਤੀਵੀਆਂ ਉਸ ਦੇ ਦੁਆਲੇ ਖੜ੍ਹੇ ਸਨ। ਬਲਦੇਵ ਨੇ ਉਹਨਾਂ ਨੂੰ ਕਿਹਾ, ਮੈਂ ਹੁਣ ਸਦਾ ਲਈ ਤੁਹਾਡੇ ਨਾਲ ਤੁਹਾਡੇ ਕੋਲ ਹਾਂ, ਤੁਸੀਂ ਜਾ ਕੇ ਆਰਾਮ ਕਰੋ। ਸਭ ਚਲੇ ਗਏ, ਪਰ ਬਲਦੇਵ ਨੇ ਵੇਖਿਆ ਖੱਬੇ ਹੱਥ ਵੱਲ ਇੱਕ ਤੰਦੂਰ ਦੇ ਥੜੇ ਤੇ ਹਨੇਰੇ ਵਿੱਚ ਕੋਈ ਪਤਲਾ ਜਿਹਾ ਆਕਾਰ ਹਜੇ ਵੀ ਮੌਜੂਦ ਸੀ। ਕੋਠੜੀ ਵਿੱਚੋਂ ਆ ਰਹੇ ਦੀਵੇ ਦੇ ਧੁੰਦਲੇ ਚਾਨਣ ਵਿੱਚ ਜਿਸ ਦਾ ਪਰਛਾਵਾਂ ਕੰਬ ਰਿਹਾ ਸੀ। "ਓ ਦੇਵੀ, ਤੂੰ ਬੁਖਾਰ ਦੀ ਹਾਲਤ ਵਿੱਚ ਇੱਥੇ? ਤੈਨੂੰ ਮੰਜੇ ਤੇ ਰਹਿਣਾ ਚਾਹੀਦਾ ਸੀ। ਚੱਲ ਮੈਂ ਤੈਨੂੰ ਛੱਡ ਆਵਾਂ।" ਤੇ ਬਲਦੇਵ ਉਸ ਦਾ ਹੱਥ ਫੜ ਕੇ ਕੋਠੜੀ ਵੱਲ ਤੁਰ ਪਿਆ।
ਮਾਲਤੀ ਦਾ ਸਰੀਰ ਕੰਬ ਰਿਹਾ ਸੀ। ਇਹ ਕਿਉਂ? ਉਸ ਨੂੰ ਕੋਈ ਕਾਰਨ ਨਹੀਂ ਸੀ ਲੱਭਦਾ। ਸੰਕੋਚ ਤੇ ਸ਼ਰਮ ਦੀ ਅੱਜ ਪਹਿਲੀ ਰੇਖਾ ਉਸ ਦੇ ਚਿਹਰੇ ਤੇ ਝਲਕੀ। ਅੱਜ ਤੀਕ ਮਾਲਤੀ ਦਾ ਹਿਰਦਾ ਨਿਰੋਲ ਬਾਲ ਹਿਰਦਾ ਸੀ, ਪਰ ਅੱਜ ਇਸ ਸਵੱਛ ਸਰੋਵਰ ਵਿੱਚ ਪਿਆਰ ਚੰਦਰਮਾ ਦੀ ਪਹਿਲੀ ਰਿਸ਼ਮ ਲਹਿਰਾਈ। ਅੱਜ ਇਸ ਅਨੋਖੇ ਮਨੁੱਖ ਦੀਆਂ ਗੱਲਾਂ ਨੇ, ਉਸ ਦੇ ਮਨੁੱਖੀ ਪਿਆਰ ਨੇ ਤੇ ਉਸ ਦੀ ਵਿਲੱਖਣ ਸ਼ਖਸੀਅਤ ਨੇ ਮਾਲਤੀ ਦਾ ਸਾਰਾ ਹਿਰਦਾ ਉਸ ਲਈ ਵਕਫ ਕਰ ਦਿੱਤਾ। ਖਾਸ ਕਰਕੇ ਬਲਦੇਵ ਦੇ ਤਿਆਗੀ ਭਾਵਾਂ ਨੇ ਤਾਂ ਮਾਲਤੀ ਨੂੰ ਖਰੀਦ ਹੀ ਲਿਆ। ਉਸ ਦੇ ਦਿਲ ਵਿੱਚ ਇਸੇ ਘੜੀ ਤੋਂ ਕੋਈ ਅਜਿਹੇ ਸਖਤ ਤੇ ਓਪਰੇ ਜਿਹੇ ਭਾਵ ਪੈਦਾ ਹੋਣ ਲੱਗੇ, ਜਿਨ੍ਹਾਂ ਦਾ ਇਸ ਤੋਂ ਪਹਿਲਾਂ ਉਹਨੂੰ ਕਦੇ ਚਿੱਤ ਚੇਤਾ ਹੀ ਨਹੀਂ ਸੀ। ਤੇ ਇਹ ਭਾਵ ਕੀ ਸਨ? ਸੇਵਾ, ਕੁਰਬਾਨੀ, ਹਮਦਰਦੀ, ਤਿਆਗ। ਕੀ ਮੈਂ ਵੀ ਕੁਝ ਕਰ ਸਕਦੀ ਹਾਂ? ਇਹੋ ਇੱਕ ਪ੍ਰਸ਼ਨ ਸੀ ਜਿਹੜਾ ਵਾਰ-ਵਾਰ ਮਾਲਤੀ ਦੇ ਦਿਲ ਵਿੱਚ ਉੱਠਦਾ ਸੀ ਤੇ ਬਰਾਬਰ ਉਸ ਦਾ ਦਿਲ ਕਹਿ ਰਿਹਾ ਸੀ, ਕੀ ਮੈਂ ਕਾਸੇ ਜੋਗੀ ਨਹੀਂ? ਕੀ ਮੈਂ ਆਪਣੇ ਦੁਖੀ ਵੀਰਾਂ ਤੇ ਬਜ਼ੁਰਗਾਂ ਲਈ ਕਿਸੇ ਮਰਜ਼ ਲਈ ਦਵਾ ਨਹੀਂ ਹਾਂ? ਜਦ ਐਡੇ ਵੱਡੇ ਘਰਾਣੇ ਦਾ ਇੱਕ ਗੱਭਰੂ ਰਾਜ ਭਾਗ ਤਿਆਗ ਕੇ ਸੇਵਾ ਦੇ ਮੈਦਾਨ ਵਿੱਚ ਕੁੱਦ ਸਕਦਾ ਹੈ, ਤਾਂ ਕੀ ਮੈਂ ਕੁਝ ਵੀ ਨਹੀਂ ਕਰ ਸਕਦੀ? ਤੇ ਉਸ ਦੇ ਅੰਦਰੋਂ ਜਵਾਬ ਮਿਲਦਾ, ਤੂੰ ਸਭ ਕੁਝ ਕਰ ਸਕਦੀ ਹੈ, ਤੇਰੇ ਵਿੱਚ ਸਾਰੀਆਂ ਸਮਰੱਥਾਵਾਂ ਹਨ, ਜੇਕਰ, ਜੇਕਰ ਕੀ? ਇਹ ਪ੍ਰਸ਼ਨ ਐਸਾ ਉਲਝਵਾਂ ਸੀ ਜਿਸ ਦਾ ਹੱਲ ਉਸ ਨੂੰ ਆਪਣੇ ਅੰਦਰੋਂ ਨਹੀਂ ਸੀ ਮਿਲਦਾ। ਉਸ ਨੂੰ ਆਪਣਾ ਦਿਲ ਅੱਜ ਕੁਝ ਖਿੱਚੀ ਦਾ ਮਾਲੂਮ ਹੁੰਦਾ ਸੀ। ਕਿਸੇ ਕਿਸੇ ਵੇਲੇ ਡੂੰਘਾ ਡੁੱਬ ਜਾਂਦਾ ਤੇ ਕਦੇ-ਕਦੇ ਉੱਚਾ ਉੱਡਣ ਲੱਗ ਪੈਂਦਾ। ਆਪਣੇ ਤੰਦੂਰ ਦੀ ਥੜੀ ਤੋਂ ਤੁਰ ਕੇ ਕੋਠੜੀ ਤੱਕ ਪਹੁੰਚਣ ਤੱਕ ਦੇ ਥੋੜ੍ਹੇ ਜਿਹੇ ਵਕਤ ਵਿੱਚ ਹੀ ਇੰਨੇ ਖਿਆਲ ਮਾਲਤੀ ਦੇ ਦਿਲ ਚੋਂ ਲੰਘ ਗਏ ਤੇ ਇਤਨੀ ਤੇਜ਼ੀ ਨਾਲ ਕਿ ਸ਼ਾਇਦ ਸੁਪਨੇ ਦੀ ਚਾਲ ਵੀ ਇਤਨੀ ਤੇਜ਼ ਨਹੀਂ ਹੁੰਦੀ। ਬਿਨਾਂ ਕੋਈ ਹੋਰ ਗੱਲ ਕੀਤਿਆਂ ਬਲਦੇਵ ਨੇ ਉਵੇਂ ਹੀ ਉਸ ਦਾ ਹੱਥ ਫੜੀ ਵੇਲਾਂ ਵਾਲੀ ਕੋਠੜੀ ਤੀਕ ਉਹਨੂੰ ਲੈ ਆਂਦਾ ਤੇ ਉਹਨੂੰ ਮੰਜੇ ਤੇ ਬਿਠਾਲ ਕੇ ਬਾਹਰ ਨਿਕਲ ਆਇਆ। ਧੰਨਵਾਦ।